ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਬੇਹੱਦ ਤੇ ਖਾਸ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਆ ਮਿੱਤਰੋ। ਆਪਾਂ ਮੋਗੇ ਜ਼ਿਲ੍ਹੇ ਦੇ ਬਾਘੇ ਪੁਰਾਣੇ ਦੇ ਨਜ਼ਦੀਕ ਪਿੰਡ ਰੋਡੇ ਦੇ ਵਿੱਚ, ਰੋਡੇ ਪਿੰਡ ਦੇ ਵਿੱਚ ਬਾਈ ਜਾਣੇ ਪਹਿਚਾਣੇ ਚਿਹਰੇ ਦੇ ਕੋਲ ਆ, ਜਿਹੜੇ ਚਿਹਰੇ ਨੂੰ ਤੁਸੀਂ ਮਨਾਂ ਮੂੰਹੀਂ ਪਿਆਰ ਕਰਦੇ ਸੀ, ਬਾਈ ਸੁਖਮੰਦਰ ਰੋਡੇ ਦੇ ਕੋਲੇ। ਤੁਹਾਡੀਆਂ ਜ਼ੋਰਦਾਰ ਦੁਆਵਾਂ ਦੇ ਸਦਕਾ ਚਾਰ ਮਹੀਨੇ ਦੀ ਵੇਟ ਤੋਂ ਬਾਅਦ ਅੱਜ ਬਾਈ ਦੇ ਰੂਬਰੂ ਹੋਏ ਆਪਾਂ ਮਿੱਤਰੋ। ਆਪਾਂ ਬਾਈ ਦੇ ਨਾਲ ਢੇਰ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਖੁੱਲ੍ਹ ਕੇ ਜਾਣਾਂਗੇ ਬਾਈ ਦੇ ਸਫ਼ਰ ਦਾ ਰਾਜ ਔਰ ਪੁੱਛਾਂਗੇ ਬਾਈ ਦੇ ਕੋਲੋਂ ਸਾਰੀਆਂ ਗੱਲਾਂ ਬਾਤਾਂ। ਆਓ ਮਿਲਦੇ ਹਾਂ ਬਾਈ ਸੁਖਮੰਦਰ ਰੋਡਿਆਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਵਾਰ-ਵਾਰ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਤੇ ਜੀ। ਤੇ ਹੋਰ ਘਰ ਪਰਿਵਾਰ ਸੁਣਾਓ ਪਹਿਲਾਂ ਜੀ।
Thank you ਜੀ। ਸਾਰੇ ਠੀਕ ਠਾਕ, ਚੜ੍ਹਦੀ ਕਲਾ 'ਚ।
ਚੜ੍ਹਦੀ ਕਲਾ ਦੇ ਵਿੱਚ ਆ, ਪਰਿਵਾਰ ਠੀਕ ਆ, ਜ਼ਿੰਦਗੀ ਓਕੇ ਆ ਜਮਾਂ ਨਾ?
ਬਿਲਕੁਲ ਹਾਂਜੀ।
ਅੱਛਾ ਸੁਖਮੰਦਰ ਬਾਈ, ਗੱਲ ਇਹ ਆ, ਕਹਿੰਦੇ ਹੁੰਦੇ ਆ ਵੀ ਜਦੋਂ ਕੋਈ ਚਿਹਰਾ ਨੇੜੇ ਹੋਵੇ ਉਨੀ ਕਦਰ ਨਹੀਂ ਹੁੰਦੀ ਜਦੋਂ ਦੂਰ ਹੋ ਜਾਵੇ, ਹਨਾ। ਬਹੁਤ ਭਰਾਵਾਂ ਦੀਆਂ ਫੋਨ ਕਾਲਾਂ, ਬੜਾ ਪਿਆਰ ਦਿੱਤਾ ਯਾਰ ਬਾਈ ਤੈਨੂੰ, ਮੈਂ ਮੰਨਦਾ ਇਹ ਗੱਲ ਨੂੰ।
ਮੈਨੂੰ ਤੁਹਾਡੀ ਗੱਲ ਵਿੱਚ ਹੈ, ਕਿਉਂਕਿ ਇੱਥੇ ਦਿਨ ਰਾਤ ਦਾ ਫਰਕ ਪੈ ਜਾਂਦਾ ਹੈ ਨਾ।
ਜੀ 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 ਜੀ
ਇੱਥੇ ਦਿਨ, ਉੱਥੇ ਰਾਤ, ਉੱਥੇ ਰਾਤ, ਇੱਥੇ ਦਿਨ, ਹੈ ਨਾ। ਅਤੇ ਮਨ ਤਾਂ ਬਹੁਤ ਕਰਦਾ ਹੁੰਦਾ ਸੀ, ਪਰ ਮੈਂ ਫਿਰ ਵੀ ਕੋਸ਼ਿਸ਼ ਇਹ ਕਰਦਾ ਸੀ, ਮੈਂ ਬਾਰਾਂ ਬਾਰਾਂ ਵਜੇ ਤੱਕ, ਦੋ ਦੋ ਵਜੇ ਤੱਕ, ਇੱਕ ਇੱਕ ਵਜੇ ਤੱਕ ਜਿਹੜੇ ਫੋਨ ਆਉਂਦੇ ਸੀ ਮੈਂ ਜਵਾਬ ਦਿੰਦਾ ਸੀ ਉਹਨਾਂ ਦੇ।
ਜੀ ਵੀ ਜੀ ਐ ਨਾ ਬੜਿਆ ਭਰਾਵਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ WhatsApp ਤੇ ਗੱਲ ਹੋ ਜਾਂਦੀ ਨੰਬਰ ਉਸੇ ਤੇ, ਇਹ ਚੀਜ਼ ਦੀ ਵੀ ਦਿੱਕਤ ਆਈ ਹਨਾ ਜੀ।
ਹਾਂ ਬਿਲਕੁਲ, ਪਰ ਮੈਂ ਨੰਬਰ ਬਦਲਿਆ ਤਾਂ ਨਹੀਂ ਵੀ ਨੰਬਰ ਬਦਲਿਆ ਗਿਆ ਫਿਰ ਔਖਾ ਹੋ ਜੂ।
ਹਾਂ ਜੀ, ਇਹ ਹੋ ਜਾਂਦਾ ਨਾ ਜੀ, ਇੱਕ ਬੰਦਾ ਪੜ੍ਹਿਆ ਲਿਖਿਆ ਉਹਨੂੰ ਇਹ ਪਤਾ ਹੁੰਦਾ ਵੀ WhatsApp ਰਾਹੀਂ ਗੱਲ ਹੋ ਜੂਗੀ ਬਾਹਰਲੇ ਬੰਦੇ ਨਾਲ, ਜਿਹੜਾ ਅ- ਅਨਪੜ੍ਹ ਬੰਦਾ ਵਿਚਾਰਾ ਉਹਨੂੰ ਨਹੀਂ ਪਤਾ ਹੁੰਦਾ।
ਹਾਂ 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 ਬਿਲਕੁਲ। ਹੂੰ
ਕਿਉਂਕਿ ਤੁਹਾਨੂੰ ਮੇਰੇ ਹਿਸਾਬ ਦੇ ਨਾਲ ਸੌ ਦੇ ਵਿੱਚੋਂ ਸੱਤਰ ਪਰਸੈਂਟ ਲੋਕ ਪਿਆਰ ਹੀ ਉਹ ਕਰਦੇ ਜਿਹੜੇ ਵਿਚਾਰੇ ਘੱਟ ਮੋਬਾਈਲ ਵੱਡਾ ਚਲਾਉਂਦੇ ਆ।
ਮੈਨੂੰ ਤਾਂ ਸੱਤਰ ਨਹੀਂ ਗਏ, ਮੈਨੂੰ ਤਾਂ ਸੌ ਹੀ ਕਰਦੇ।
ਹਾਂ, ਕਿਉਂਕਿ ਸੌ ਪਰਸੈਂਟ ਪਿਆਰ ਜ਼ਰੂਰੀ ਆ।
ਹੂੰ
ਪਰ ਮੈਂ ਜਿੱਥੋਂ ਤੀਕ ਗਿਆ ਬੜੀਆਂ ਫੋਨ ਕਾਲਾਂ ਦਾ ਬਾਈ ਜਵਾਬ ਜਿਹੜਾ ਮੈਨੂੰ ਮੰਗਿਆ ਲੋਕਾਂ ਨੇ, ਬਾਈ ਕਿੱਥੇ ਗਿਆ, ਬਾਈ ਕੀ ਗੱਲ ਬਣ ਗਈ, ਬਾਈ ਦੇ ਕੋਈ ਕੀ ਚੱਕਰ ਪੈ ਗਿਆ।
ਬਿਲਕੁਲ ਬਿਲਕੁਲ
ਪਰ ਮੈਂ ਫਿਰ ਦੱਸ ਦਿੰਦਾ ਸੀ, ਦਸ ਪੰਦਰਾਂ ਦਿਨ ਤਾਂ ਮੈਨੂੰ ਵੀ ਨਹੀਂ ਸੀ ਪਤਾ ਵੀ ਤੁਸੀਂ ਬਾਹਰ ਚਲੇ ਗਏ, ਉਸ ਤੋਂ ਬਾਅਦ ਪਤਾ ਲੱਗਿਆ।
ਬਿਲਕੁਲ।
ਕਿਵੇਂ ਰਿਹਾ ਬਾਹਰ ਦਾ ਸਫ਼ਰ ਬਾਈ?
ਬਾਹਰ ਦਾ ਸਫ਼ਰ ਬਹੁਤ ਵਧੀਆ ਰਿਹਾ।
ਓਕੇ ਰਿਹਾ ਜਮਾਂ ਬਾਈ?
ਹਾਂ,
ਉੱਥੋਂ ਸਾਰੇ ਵੀਰੇ ਹੋਣੀ, ਸਾਰੇ ਭਰਾ ਹੋਣੀ ਠੀਕ ਠਾਕ ਆਪਣੇ?
ਉਹ ਤੋਂ ਸਾਰੇ ਠੀਕ ਠਾਕ ਹੈ।
ਬਾਈ ਨਿਊਜ਼ੀਲੈਂਡ ਵਾਲਾ ਬਾਈ ਆਪਣਾ ਉਹ ਵੀ ਠੀਕ ਆ ਜੀ?
ਤੁਹਾਡਾ ਬੜਾ ਜ਼ਿਕਰ ਕਰਦਾ ਜੀ ਉਹ। ਹਾਂਜੀ।
ਠੀਕ ਹੈ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੇ।
ਅਤੇ ਚੜ੍ਹਦੀ ਕਲਾ 'ਚ ਹੈ ਸਾਰੇ, ਸਾਰੇ ਠੀਕ ਹੈ ਜੀ।
ਠੀਕ ਹੈ, ਭੈਣ ਹੋਣੀ ਸਾਰੇ ਬਾਈ, ਨਿੱਕੇ ਬੱਚੇ ਬਾਈ?
ਬਾਗੋ ਬਾਗ ਹੈ ਜੀ ਸਾਰੇ।
ਚਲੋ ਸ਼ੁਕਰ ਆ ਰੱਬ ਦਾ।
ਹਾਂਜੀ
ਅੱਛਾ ਸੁਖਮੰਦਰ ਬਾਈ, ਗੱਲ ਇਉਂ ਆ ਵੀ ਸਫ਼ਰ ਉੱਥੋਂ ਦਾ ਬਤੀਤ ਹੋ ਗਿਆ ਹਨਾ, ਆਉਣ ਦਾ ਕਾਰਨ ਹਜੇ ਤੁਸੀਂ ਮੈਨੂੰ ਤਾਂ ਫੋਨ ਤੇ ਦੋ ਮਹੀਨੇ ਲੇਟ ਹੋਰ ਕਿਹਾ ਸੀ ਵੀ ਮੈਂ ਦੋ ਮਹੀਨੇ ਲੇਟ ਹੋਰ ਆਊਂਗਾ
ਬਿਲਕੁਲ। ਆਪਣੇ ਭਾਈ ਸਾਹਿਬ
ਜੀ।
ਜ਼ਿਆਦਾ ਢਿੱਲੇ ਹੋ ਗਏ, ਵੱਡੇ ਭਾਈ।
ਵੱਡੇ ਬਾਈ ਹੈ, ਠੀਕ ਆ ਜੀ। ਉਹ
ਉਹਦੇ ਢਿੱਲੇ ਹੋਣ ਦੇ ਕਾਰਨ ਦੇ ਨਾਲ ਵੀ, ਕਿਉਂਕਿ ਦੂਜਾ ਬਾਈ ਵੀ ਗਿਆ ਹੋਇਆ ਹੈ ਨਾ, ਅਤੇ ਮੈਂ ਵੀ ਉੱਥੇ ਬੈਠਾ ਅਤੇ ਮਗਰ ਕੋਈ ਨਹੀਂ ਸੀਗਾ, ਅਤੇ ਸਮਾਂ ਦੁਬਾਰਾ ਟਿਕਟ ਕਰਾ ਕੇ, ਅਜੇ ਪਿਆ ਸੀਗਾ ਟਾਈਮ ਉੱਥੇ, ਅਤੇ ਦੁਬਾਰਾ ਟਿਕਟ ਕਰਾ ਕੇ ਆਉਣਾ।
ਜੀ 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 ਵੀ ਆਉਣਾ ਪੈ ਗਿਆ।
ਹੂੰ।
ਮੈਂ ਕਾਰਨ ਇਹ ਬਣ ਗਿਆ ਜੀ, ਕਿਉਂਕਿ ਮੈਂ ਧੰਨਵਾਦ ਕਰੂੰਗਾ ਤੁਹਾਡਾ ਇਸ ਗੱਲ ਦੇ ਲਈ ਵੀ ਕਹਿੰਦੇ ਹੁੰਦੇ ਨਾ ਭਾਈ ਭਾਈ ਦਾ ਰਿਸ਼ਤਾ ਹਨਾ, ਹਨਾ ਮੈਂ ਕਹਿੰਦੇ ਆ ਮਤਲਬ ਜੇ ਕੋਈ ਭਰਾ ਨਾਲ ਮੋਢੇ ਤੇ ਮੋਢੇ ਤੇ ਹੱਥ ਵੀ ਰੱਖ ਦੇ ਨਾ ਬਾਈ, ਜ਼ਿੰਦਗੀ ਦੂਣੀ ਬਣ ਜਾਂਦੀ ਹੈ।
ਬਿਲਕੁਲ। ਦੋਣੀ ਬਣ ਜਾਂਦੀ ਹੈ।
ਹਾਂ ਬਿਲਕੁਲ ਜੀ।
ਹੂੰ।
ਤੇ ਸਿਹਤ ਦੇ ਵਿੱਚ ਕੀ ਵਿਗਾੜ ਆ ਗਿਆ ਬਾਈ ਦੇ?
ਉਹਦੇ ਇਨਫੈਕਸ਼ਨ ਵੱਧ ਗਈ। ਪਹਿਲਾਂ ਬਾਈਪਾਸ ਸਰਜਰੀ ਹੋਈ ਸੀ ਉਹਦੀ ਦਸ ਸਾਲ ਪਹਿਲਾਂ, ਅਤੇ ਹੁਣ ਫਿਰ ਇੱਥੇ ਲੁਧਿਆਣੇ ਲੈ ਗਏ ਸੀ।
ਇਨਫੈਕਸ਼ਨ ਜੀ ਜੀ ਜੀ
ਫਿਰ ਉਹਨਾਂ ਨੇ ਵੀ ਜਾਣੀ ਊਂ ਠੀਕ ਹੈ ਜਾਣੀ ਹੁਣ, ਪਰ ਸਾਨੂੰ ਉੱਦੇ ਤਾਂ ਡਰਾ ਹੀ ਦਿੱਤਾ ਸੀਗਾ ਅਤੇ ਡਰ ਜਾਂਦਾ ਹੀ ਹੈ ਬੰਦਾ ਹੈ ਨਾ ਜਦੋਂ ਗੱਲ ਇਹੋ ਜਿਹੀ ਹੋ ਜੇ।
ਜੀ ਜੀ। ਡਰ ਜਾਂਦਾ ਜੀ ਬਿਲਕੁਲ। ਜੀ ਜੀ ਜੀ
ਅਤੇ ਕਾਫੀ ਮਨ ਉਦਾਸ ਹੋ ਗਿਆ ਸੀਗਾ।
ਜੀ।
ਅਤੇ ਹੁਣ ਵੈਸੇ ਠੀਕ ਹੈ, ਹੁਣ ਕੱਲ੍ਹ ਨੂੰ ਫਿਰ ਲੈ ਕੇ ਜਾਣਾ ਉਹਨਾਂ ਨੂੰ।
ਕੱਲ੍ਹ ਨੂੰ ਹੁਣ ਫਿਰ ਲੈ ਕੇ ਜਾਣਾ।
ਹਾਂਜੀ।
ਅੱਛਾ, ਕਾ ਹੁਣ ਇਨਫੈਕਸ਼ਨ ਹੋ ਗਈ, ਉਹਨਾਂ ਨੇ ਵੈਸੇ ਕੀ ਕਹਿ ਦਿੱਤਾ ਸੀਗਾ ਵੀ ਕੀ ਡਰਾ ਕਿਹੜੀ ਗੱਲ ਤੋਂ ਦਿੱਤਾ ਸੀਗਾ ਜੀ?
ਇਹਨਾਂ ਦੀ ਇਨਫੈਕਸ਼ਨ ਹੀ ਜਿੱਥੇ ਚਾਹੀਦੀ ਹੈ ਉਦੋਂ ਦੁੱਗਣੀ ਤਿੱਗਣੀ ਅੰਦਰ ਵੱਧ ਗਈ ਜੀ, ਕਿਡਨੀ ਤੱਕ ਵੀ।
ਅੱਛਾ ਜੀ, ਮਾਲ ਠੀਕ ਹੈ ਜੀ। ਮਤਲਬ ਕਹਿਣ ਤੋਂ ਭਾਵ ਆਪਾਂ ਨੂੰ ਮੌਤ ਦਾ ਖਤਰਾ ਕਰਤਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਹੁਣ ਉਹਨਾਂ ਨੇ ਫਿਰ ਇਹ ਇਲਾਜ ਦੱਸਿਆ ਵੀ ਸਹੀ ਹੋ ਜਾਊਗਾ ਕਿ ਹਜੇ ਖਤਰੇ ਤੋਂ ਬਾਹਰ ਹੀ ਹੈਗਾ?
ਕੇਰਾਂ ਤਾਂ ਦਵਾਵਾਂ ਹੀ ਹੈ।
ਜੀ।
ਵੈਸੇ ਅੱਗੇ ਨਾਲੋਂ ਐਂ ਲੱਗਦਾ ਵੀ ਵੀਹ ਪੱਚੀ ਪਰਸੈਂਟ ਠੀਕ ਲੱਗਦਾ।
ਫਰਕ ਪੈ ਗਿਆ ਜੀ।
ਹਾਂ, ਬਿਲਕੁਲ ਬਿਲਕੁਲ।
ਹਾਂ, ਆਪਣੇ ਆਪ ਨੂੰ ਪਤਾ ਲੱਗ ਜਾਂਦਾ ਨਾ। ਹਾਂ। ਅੱਛਾ, ਉਂਝ ਖਾਂਦੇ ਪੀਂਦੇ ਬੋਲਦੇ ਬਾਲਦੇ ਵਧੀਆ ਵਾ?
ਨਾ ਹਾਂ, ਬੋਲਦੇ ਵਧੀਆ, ਖਾਂਦੇ ਵੀ ਹੈਗੇ।
ਠੀਕ ਹੈ। ਤੁਰ ਤੁਰ ਫਿਰ ਲੈਂਦੇ ਆ ਕਿ ਨਹੀਂ ਹਜੇ ਜੀ?
ਮਾੜਾ ਮੋਟੀ ਤੁਰਦੇ ਉੱਥੇ, ਹਾਂ, ਬਾਹਰ ਨਹੀਂ।
ਮਾੜਾ ਮੋਟਾ ਤੁਰ, ਠੀਕ ਠੀਕ ਹੈ, ਠੀਕ ਹੈ। ਅੱਛਾ ਸੁਖਮੰਦਰ ਬਾਈ, ਗੱਲ ਇਹ ਹੁੰਦੀ ਜਦੋਂ ਕਦੇ ਪਰਿਵਾਰ ਦੇ ਵਿੱਚ ਅਜਿਹੀ ਦਿੱਕਤ ਆ ਜਾਵੇ, ਇੱਕ ਬੰਦਾ ਬੈਠਾ ਸਮੁੰਦਰਾਂ ਤੋਂ ਪਾਰ ਹੋਵੇ, ਘਰ ਦੇ ਵਿੱਚ ਇਹ ਦਿੱਕਤ ਆ ਜਾਵੇ, ਪਰ ਮਨ ਨੂੰ ਬਹੁਤ ਵਧੀਆ ਬ- ਮੰਨ ਲਾ ਜਿਹੜਾ ਠੇਸ ਪਹੁੰਚਦੀ ਹੈ ਹਨਾ।
ਬਹੁਤ ਹਾਂ, ਕਿਉਂਕਿ ਜਦੋਂ ਇੱਥੇ ਹੁੰਦਾ ਨਾ ਉਦੋਂ ਗੱਲ ਹੋਰ ਹੁੰਦੀ, ਜਦੋਂ ਉੱਥੇ ਹੁੰਦਾ ਵੀ ਜੇ ਕੋਈ ਉਹ ਜੀ ਅਣਹੋਣੀ ਜਾਂ ਕੋਈ ਗੱਲਬਾਤ ਹੋ ਗਈ।
ਹਾਂ, ਪਿਊਸ ਗਏ। ਅੱਛਾ ਮਨ ਫਿਰ ਫਿਰ ਉੱਥੋਂ ਜਦੋਂ ਤੁਹਾਨੂੰ ਇੱਥੋਂ ਫੋਨ ਗਿਆ ਵੀ ਬਾਈ ਸੁਖਮੰਦਰ ਬਾਈ ਵੀ ਬਾਈ ਨਾਲ ਆਹ ਗੱਲ ਬਣ ਗਈ, ਫਿਰ ਐਂ ਜੀ ਕਰਦਾ ਹੋਊਗਾ ਵੀ ਆਪਾਂ ਕਿਹੜੀ ਸਾਈਡ ਆ ਗਏ ਹਨਾ।
ਆਪਣੇ ਹਾਂ, ਮੁੰਡਾ ਨੇ ਤਿੰਨਾਂ ਦਿਨਾਂ ਦੇ ਵਿੱਚ ਹੀ ਆਪਾਂ ਨੂੰ ਟਿਕਟ ਲੈਤੀ।
ਹਰਪੇਜ ਵੀਰੇ ਨੇ?
ਨਹੀਂ, ਆਪਣੇ ਮੁੰਡੇ ਨੇ, ਆਪਣੇ ਪ੍ਰਾਹੁਣਾ।
ਆਪਣੇ ਪੁਰਾਣੇ ਬਾਈ ਨਿਊਜ਼ੀਲੈਂਡ ਵਾਲੇ ਬਾਈ ਨੇ।
ਹਾਂ ਹਾਂ, ਉਹਦਾ ਨਾਮ ਮਨਪ੍ਰੀਤ ਹੈ।
ਉਹਨਾਂ ਦਾ ਨਾਮ ਕੀ ਸੀ ਬਾਈ ਦਾ? ਮਨਪ੍ਰੀਤ ਬਾਈ, ਠੀਕ ਆ। ਅੱਛਾ, ਧੰਨਵਾਦ ਉਹਨਾਂ ਦਾ ਵੀ ਕਰਦਾ ਹਨਾ ਜਿਨ੍ਹਾਂ ਨੇ ਇਹ ਚੀਜ਼ ਸੋਚੀ ਵੀ ਯਾਰ ਇੱਥੇ ਇਕੱਲਾ ਪੈਸਾ ਨਹੀਂ ਮੁੱਖ, ਵੀ ਪਿਆਰ ਵੀ ਮੁਹੱਬਤ ਵੀ ਜ਼ਰੂਰੀ ਆ ਹਨਾ ਜੀ।
ਬਿਲਕੁਲ ਬਿਲਕੁਲ। ਹੂੰ।
ਕਿਉਂਕਿ ਮੈਂ ਇਹ ਚੀਜ਼ ਸੋਚਦਾ ਹੁੰਦਾ ਕਈ ਵਾਰੀ, ਚਲੋ ਆਪਾਂ ਤਾਂ ਆ ਗਏ, ਕਈ ਭਰਾ ਹੁਣ ਇੱਕ ਦਿਨ ਵੀਡੀਓ ਵੇਖੀ ਜਾਂਦੇ ਆਪਾਂ ਮਨੁੱਖਤਾ ਦੀ ਸੇਵਾ ਵਾਲਿਆਂ ਦੀ ਬਾਈ ਮਿੰਟੂ ਬਾਈ ਹੁਣਾਂ ਦੀ, ਉਹਨਾਂ ਨੇ ਆਪਦੇ ਭਰਾ ਨੂੰ ਭਰਾ ਮਿਲਾਉਣ ਦੇ ਲਈ ਲੈ ਕੇ ਗਏ ਜੀ, ਤੇ ਉਹਦਾ ਭਰਾ ਕੋਲੇ ਬਹਿ ਕੇ ਉਹਨੂੰ ਕਹਿੰਦਾ ਵੀ ਨਹੀਂ ਬਾਈ ਇਹਨੂੰ ਲੈ ਜਾਓ, ਮੇਰੇ ਕੋਲੇ ਮਿਲਣ ਦੀ ਵੀ ਅਸਪਸ਼ਟਤਾ ਹੈ ਨਹੀਂ, ਆਪਾਂ ਦੇਖ ਲਿਆ ਇੱਕ ਦੂਜੇ ਨੂੰ, ਵੀ ਨਫ਼ਰਤ ਹੀ ਇੰਨੀ ਕੁ ਲੋਕਾਂ ਦੇ ਮਨਾਂ ਦੇ ਵਿੱਚ ਭਰ ਗਈ ਵੀ ਹਨਾ।
ਬਿਲਕੁਲ। ਹੂੰ। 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 ਬਿਲਕੁਲ ਬਿਲਕੁਲ ਜੀ, ਬਿਲਕੁਲ। ਹੂੰ।
ਅੱਛਾ ਸੁਖਮੰਦਰ ਬਾਈ, ਹੁਣ ਮੈਨੂੰ ਐਂ ਦੱਸੋ, ਕੰਮ ਫਿਰ ਆਪਾਂ ਸ਼ੁਰੂ ਕਰਤਾ, ਚਲਾਵਾਂਗੇ ਹੁਣ ਵਪਾਰ ਦਾ?
ਨਹੀਂ, ਵਪਾਰ ਤਾਂ ਜਿੰਨਾ ਟਾਈਮ ਜਿਉਂਦੇ ਰਹੇ ਤਾਂ ਜਿੰਨਾ ਟਾਈਮ ਸਾਹ ਚੱਲੇ ਇਹ ਕਰਨਾ ਹੀ ਕਰਨਾ, ਕਿਉਂਕਿ ਕੰਮ ਇਹ ਨਹੀਂ ਕੀਤਾ ਆਪਾਂ ਵੀ ਬਾਹਲੀ ਵੱਡੀ ਕਮਾਈ ਕੀਤੀ ਹੈ ਅਤੇ ਐਂ ਵੀ ਨਹੀਂ ਕਿਸੇ ਨਾਲ ਕੀਤਾ ਵੀ।
ਜੇ ਕਰਨਾ ਹੀ ਕਰਨਾ। ਜੀ ਜੀ ਜੀ।
ਜੀ।
ਰੋਹ ਰਸ ਦਾ ਟਾਈਮ, ਆਪਾਂ ਕਿਸੇ ਦੇ ਨਾਲ ਮਨੋਂ ਧੋਖਾ ਨਹੀਂ ਕੀਤਾ। ਜੇ ਪਸ਼ੂ, ਹਾਂ, ਪਸ਼ੂ ਕਿਸੇ ਦੇ ਘਰੇ ਜਾ ਕੇ ਧੋਖਾ ਦੇ ਦੇ ਤਾਂ ਪਸ਼ੂ ਦੇਊਗਾ ਧੋਖਾ, ਮੇਰੇ ਕੋਲੋਂ ਧੋਖਾ ਨਾ ਜਾਵੇ।
ਹਾਂਜੀ, ਉਹ ਤਾਂ ਕੁਦਰਤੀ ਹੋ ਜਾਵੇ ਤਾਂ ਸਾਲ ਹੀ ਚੀਜ਼। ਜੀ ਜੀ ਜੀ। ਹਾਂ, ਉਹ ਤਾਂ ਗੱਲ ਹੈ ਨਾ ਸੁਖਮੰਦਰ ਬਾਈ ਜੀ, ਤੁਸੀਂ ਕਿਹੜਾ ਘਰੇ ਤਿਆਰ ਕੀਤੀਆਂ ਅੱਗੋਂ ਆਈਆਂ।
ਹਾਂ, ਬਿਲਕੁਲ ਬਿਲਕੁਲ
ਇਹ ਗੱਲ ਵੀ ਹੁੰਦੀ ਹੈ ਕਿ ਹੁਣ ਆਪਾਂ ਨੂੰ ਵੇਖੋ, ਤੁਸੀਂ ਇੱਕ ਜ਼ਿਮੀਂਦਾਰ ਪਰਿਵਾਰ ਨੇ ਤੁਹਾਨੂੰ ਵਪਾਰੀ ਸਮਝ ਕੇ ਚੀਜ਼ ਦੇਤੀ, ਪਰ ਉਹ ਜ਼ਿਮੀਂਦਾਰ ਨੂੰ ਇਹ ਚੀਜ਼ ਸੋਚਣੀ ਚਾਹੀਦੀ ਵੀ ਮੈਂ ਦੱਸ ਕੇ ਦੇਵਾਂ।
ਬਿਲਕੁਲ ਬਿਲਕੁਲ ਦੱਸ ਕੇ ਦੇਵਾਂ।
ਜੇ ਤੁਹਾਨੂੰ ਦੱਸਿਆ ਉਹ ਤੁਸੀਂ ਲੁਕੋ ਰੱਖੋ, ਫਿਰ ਤੁਸੀਂ ਗੁਨਾਹਗਾਰ ਹੋ ਉਸ ਚੀਜ਼ ਦੇ, ਹਨਾ।
ਬਿਲਕੁਲ ਬਿਲਕੁਲ। ਹੂੰ।
ਅੱਛਾ ਸੁਖਮੰਦਰ ਬਾਈ, ਫਿਰ ਹੁਣ ਕੋਈ ਵੇਚਿਆ ਸੌਦਾ ਕੀਤੀ ਬੋਣੀ ਵੱਟਾ
ਬਸ ਆਈਂ ਵੇਚੀਆਂ, ਛੇ ਸੱਤ ਵੇਚੀਆਂ ਫੋਨ 'ਤੇ ਹੀ, ਕਿਉਂਕਿ ਜਿਹੜੇ ਜਿਹੜੇ ਬੰਦੇ ਲਗਾਏ ਆ ਉਹਨੇ ਧਾਰ ਥੋੜ੍ਹਾ ਮਾਰਦੇ ਆ।
ਫੋਨ ਤੇ ਵੇਚੀਆਂ? ਜੀ ਜੀ ਜੀ
ਹਾਂ, ਹੁਣ ਜਿਹੜੇ ਬੰਦੇ ਤੋਂ ਆਹ ਮੱਝ ਆਈ ਹੈ, ਆਹਾ, ਇਹ ਬੰਦੇ ਨੇ ਇੰਨੀ ਕੁ ਇੱਜ਼ਤ ਕੀਤੀ ਹੈ ਵੀ ਜਾਣੀ ਮੈਂ ਦੱਸ ਨਹੀਂ ਸਕਦਾ।
ਜੀ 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 ਜੀ
ਇਸ ਬੰਦੇ ਨੇ ਮੱਝ ਦੇ ਕੇ ਵੀ ਪੈਸੇ ਦਿੱਤੇ ਨਾਲ ਵੀ ਦੱਬ ਕੇ ਕੰਮ ਚਲਾਓ।
ਜੀ ਵੀ ਮਿਹਨਤ ਕਰ।
ਇੱਕ ਲੱਖ ਰੁਪਈਆ ਆ ਮੱਝ ਦੇ ਨਾਲ ਦਿੱਤਾ ਉਹਨਾਂ ਨੇ।
ਜੀ ਜੀ, ਧੰਨਵਾਦ ਉਹਨਾਂ ਦਾ, ਹਨਾ ਜੀ, ਬਹੁਤ ਵਧੀਆ ਦਰਸ਼ਨ
ਹਾਂ, ਅਮਰੀਕਾ ਦੇ ਵਿੱਚ ਸਭ ਤੋਂ ਪਹਿਲਾਂ ਮਿੱਡੂਮਾਨ ਵਾਲੀ ਮੈਂ ਨੇ ਆਪਣੇ ਬਣਾਏ।
ਜੀ,
ਧੰਨਵਾਦ ਉਸ ਬਾਈ ਦਾ, ਮਿੱਡੂਮਾਨ ਵਾਲੇ ਦਾ, ਜਿਹਨੇ ਆਪਾਂ ਨੂੰ ਐਡੀ ਚੰਗੀ ਮੱਝ ਦਿੱਤੀ।
ਸਰਪੰਚ ਬਾਈ ਦਾ। ਜੀ ਜੀ ਜੀ
ਜਿਹੜੀ ਡਰਾਈ ਮੱਝ ਸੀ ਉਹ ਉਹਦੇ ਘਰੇ ਗਈ ਸੀ, ਠੀਕ ਹੈ।
ਜੀ
ਉਹ ਤੋਂ ਬਾਅਦ ਇੱਕ ਮੱਝ ਹੋਰ ਜਾਵੜੀ ਸੀ ਅਤੇ ਆਪ ਬਾਹਰ ਹੈ, ਪੰਜ ਚਾਰ ਮਹੀਨੇ ਇੱਥੇ ਆਉਂਦਾ ਉਹ, ਅਤੇ ਹੁਣ ਮੱਝ ਇੱਕ ਉਹਨੂੰ ਹੋਰ ਛੱਡ ਕੇ ਆਉਂਦੀ ਹੈ ਅਤੇ ਆਹ ਮੱਝ ਦਿੱਤੀ, ਲਿਆਏ ਆਪਾਂ ਅਤੇ ਨਾਲ ਪੈਸੇ ਲਿਆਏ ਆ।
ਜੀ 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 ਜੀ। ਕਿਆ ਬਾਤ ਆ ਜੀ, ਜਿਉਂਦੇ ਰਹਿਣਾ।
ਹਾਂ, ਵੀ ਕਹਿਣ ਤੋਂ ਭਾਵ ਵੀ ਹੱਲਾਸ਼ੇਰੀ ਦਿੱਤੀ ਵੀ ਤੂੰ ਕਿਤੇ ਵੀ ਆਹ ਕਿੱਲੇ ਖਾਲੀ ਪਏ ਵੀ ਕਿਤੇ ਕੋਈ ਪੈਸਿਆਂ ਵੱਲੋਂ ਤਾਂ ਨਹੀਂ ਕੋਈ ਕਮੀ ਤੈਨੂੰ।
ਵੀ ਉਹਨਾਂ ਨੇ ਹੱਲਾਸ਼ੇਰੀ ਦਿੱਤੀ ਆ। ਹੂੰ ਪੈਸਿਆਂ ਦੀ ਜਗ੍ਹਾ। ਜੀ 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 ਅ
ਅਤੇ ਬਾਕੀ ਹੋਰ ਵੀ ਬੰਦੇ ਹੈਗੇ ਆ ਜਿਹੜੇ ਆਪਣੀ ਬੜੀ ਇੱਜ਼ਤ ਅਤੇ ਬੜਾ ਸਤਿਕਾਰ ਕਰਦੇ ਆ ਜਾਣੀ।
ਜੀ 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 ਜੀ।
ਹਾਂ
ਅੱਛਾ, ਕਈਆਂ ਦੇ ਮਨਾਂ ਦੇ ਵਿੱਚ ਸੁਖਮੰਦਰ ਬਾਈ ਗੱਲ ਇਹ ਸੀਗੀ ਵੀ ਸੁਖਮੰਦਰ ਬਾਈ ਖਰੇ ਕੰਮ ਬੰਦ ਕਰਕੇ ਚਲਾ ਗਿਆ, ਪੱਕੇ ਤੌਰ ਤੇ ਵਸਨੀਕ ਹੋ ਗਿਆ ਬਾਹਰ ਦਾ ਜਾ ਕੇ, ਵੀ ਹੁਣ ਸ਼ਾਇਦ ਉਹ ਨਾ ਆਵੇ, ਹਨਾ।
ਹਾਂ,
ਪਰ ਇਹ ਵੀ ਗੱਲ ਦਿਲ ਦੇ ਵਿੱਚ ਚਲੀ ਜਾਂਦੀ ਹੈ।
ਬਿਲਕੁਲ ਬਿਲਕੁਲ। ਹਾਂ,
ਅੱਛਾ ਸੁਖਮੰਦਰ ਬਾਈ, ਇੱਕ ਗੱਲ ਹੋਰ ਪੁੱਛਣੀ ਚਾਹੂੰਗਾ, ਜਿਵੇਂ ਆਪਣੇ ਹੁਣ ਪਰਿਵਾਰ ਦੇ ਵਿੱਚ ਦਿੱਕਤ ਆ ਗਈ ਸੀ, ਮੰਨ ਲਾ ਫੋਨ ਫਾਨ ਫਿਰ ਕਿਵੇਂ ਚੱਕਦੇ ਚੁੱਕਦੇ, ਕੀ ਕਾਰਨ ਬਣਦਾ?
ਨਹੀਂ, ਫੋਨ ਜਿਹੜਾ ਘਰ ਵਾਲਾ ਉਹ ਤਾਂ ਫਿਰ ਉਹ ਆਪਾਂ ਚੱਕਦੇ ਹੀ ਚੱਕਦੇ ਆ ਨਾ ਵੀ, ਰਾਤ ਨੂੰ ਆਵੇ, ਦਿਨੇ ਆਵੇ, ਕਦੋਂ ਆਵੇ।
ਜੀ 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 ਜੀ। ਨਹੀਂ, ਜਿਵੇਂ ਤੁਹਾਡਾ ਨੰਬਰ ਆ, ਕਈ ਭਰਾ ਕਹਿੰਦੇ ਵੀ ਬਾਈ ਫੋਨ ਨਹੀਂ ਚੱਕਦਾ ਯਾਰ, ਗੱਲ ਨਹੀਂ ਚੱਕਦਾ ਸੀ।
ਨਹੀਂ, ਮੈਂ ਚੱਕਦਾ ਹੀ ਸੀ। ਹਾਂ ਬਿਲਕੁਲ। ਦੇਖੋ, ਘੱਟ ਲਾਇਆ ਵੀ, ਬਾਹਲਾ ਨਹੀਂ ਲਾਇਆ ਬਈ, ਕਿਉਂਕਿ ਸਿੱਧਾ ਫੋਨ ਲਾਉਂਦਾ ਸੀ ਨਾ, WhatsApp 'ਤੇ ਕੋਈ ਲਾਉਂਦਾ ਨਹੀਂ ਸੀ।
ਜੀ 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 ਜੀ।
WhatsApp 'ਤੇ ਉਹ ਲਾਉਂਦਾ ਸੀ ਜਿਨ੍ਹਾਂ ਨੂੰ, ਜਿਵੇਂ ਤੁਹਾਨੂੰ ਮੈਂ ਦੱਸ ਕੇ ਗਿਆ ਸੀ ਵੀ ਤੁਸੀਂ ਨਾ ਕੇਰਾਂ ਬੋਲ ਦਿਓ ਵੀ ਉਹ ਚਲਾ ਗਿਆ, ਹੈ ਨਾ।
ਪਤਾ ਸੀ। ਜੀ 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 ਜੀ
ਵੀ ਫਿਰ ਸਾਰਿਆਂ ਨੂੰ ਪਤਾ, ਜੇ ਕਿਸੇ ਨੇ ਫੋਨ ਫਿਰ ਵੀ ਕਰਨਾ, ਨੰਬਰ ਉਹੀ ਹੈ ਵੀ WhatsApp 'ਤੇ ਗੱਲ ਕਰ ਲੈਣ।
ਜੀ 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 ਜੀ।
ਹਾਂ
ਅੱਛਾ ਸੁਖਮੰਦਰ ਬਾਈ, ਫਿਰ ਜਿਵੇਂ ਹੁਣ ਆਪਾਂ ਕੰਮ ਚਾਲੂ ਕਰਤਾ, ਹੁਣ ਤੁਸੀਂ ਘਰ ਦੇ ਵਿੱਚ ਆਪਣੇ ਮਾੜੀ ਜਿਹੀ ਪ੍ਰੋਬਲਮ ਹੈ ਨਾ, ਇਸ ਕਰਕੇ ਫਿਰ ਮਰੀਜ਼ ਦੇ ਕੋਲੇ ਬੰਦੇ ਨੂੰ ਬਹਿਣਾ ਉੱਠਣਾ ਜਾਂ ਕੋਈ ਆ ਗਿਆ ਪਤਾ ਲੈਣ ਵਾਲਾ ਵੀ ਬਹਿਣਾ ਉੱਠਣਾ ਪੈਂਦਾ, ਤੇ ਹੁਣ ਫਿਰ ਫੋਨ ਚੱਕਣ ਦਾ ਸਮਾਚਾਰ ਕੀ ਰਿਹਾ ਕਰੂਗਾ?
ਬਿਲਕੁਲ। ਹੁਣ ਹੁਣ ਇਹ ਹੈ ਵੀ ਹੱਥ ਜੋੜ ਕੇ, ਪਹਿਲੀ ਗੱਲ ਤਾਂ ਮੇਰੇ ਤੋਂ ਪਹਿਲਾਂ ਫੋਨ ਨਹੀਂ ਚੱਕਿਆ ਜਾਂਦਾ ਜੀ।
ਜੀ
ਹੁਣ ਬੇਨਤੀ ਇਹ ਹੈ ਵੀ ਜੇ ਫੋਨ ਨਾ ਚੱਕਿਆ ਜਾਵੇ, ਇਹ ਨਾ ਕਵੇ ਵੀ ਇਹਦੀ ਆਦਤ ਹੀ ਹੈ ਇਹਦੀ, ਹੁਣ ਮਜਬੂਰੀ ਹੈ।
ਜੀ ਜੀ, ਮਜਬੂਰੀ ਹੈ ਜੀ।
ਮਜਬੂਰੀ ਇਹ ਹੈ ਵੀ ਪਸ਼ੂ ਦੇਵਾਂਗੇ, ਪਰ ਆਪਣੇ ਬੰਦੇ 'ਚ ਤੰਦਰੁਸਤੀ ਰਵੇ, ਫਿਰ ਪਸ਼ੂ ਜ਼ਰੂਰ ਲਿਆਵਾਂਗੇ, ਫੋਨ ਲਾਉਂਦਾ ਰਵੇ, ਏਡੀ ਨਹੀਂ ਕੋਈ ਗੱਲ।
ਜੀ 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 ਜੀ
ਵੀ ਜਿਵੇਂ ਜਿਵੇਂ ਉੱਧਰ ਤੰਦਰੁਸਤੀ ਹੋ ਗਈ ਮਹਾਰਾਜ ਵੱਲੋਂ, ਉਵੇਂ ਉਵੇਂ ਆਪਾਂ ਸਾਰਾ ਭਾਰ ਆ ਭਰਦੇ ਆਵਾਂਗੇ।
ਜੀ ਜੀ। ਮੈਂ ਦਰਸ਼ਕ ਵੀਰਾਂ ਨੂੰ ਬੇਨਤੀ ਕਰੂੰਗਾ ਦੁਆਵਾਂ ਵੀ ਕਰਿਓ, ਕਿਉਂਕਿ ਦੁਆ ਨਾਲੋਂ ਅਸਰ ਦੁਆਵਾਂ ਦੇ ਵਿੱਚ ਵੱਧ ਹੁੰਦਾ ਹਨਾ ਜੀ।
ਬਿਲਕੁਲ ਬਿਲਕੁਲ।
ਤੇ ਅੱਛਾ ਸੁਖਮੰਦਰ ਬਾਈ, ਫਿਰ ਹੁਣ ਕੈਰੀ ਔਨ ਕੰਮ ਚੱਲੂਗਾ, ਰੂਟੀਨ ਬਾਈ ਰੂਟੀਨ ਚੱਲੂਗਾ?
ਹਾਂ, ਚੱਲੂਗਾ ਜੀ, ਬਿਲਕੁਲ।
ਮਈਆਂ ਜਦੋਂ ਕਿਸੇ ਭਰਾ ਨੇ ਜੇ ਲੈਣੀਆਂ ਹੋਣ ਵੀ ਦੋ ਚਾਰ ਮਿਲਿਆ ਕਰਨਗੇ ਕਿੱਲੇ ਦੇ ਉੱਤੇ
ਨਹੀਂ, ਮੈਂ ਮਿਲਣਗੇ, ਦੇਖੋ ਮਿਲਣਗੇ ਤਾਂ ਉਵੇਂ ਹੀ ਹੈ ਨਾ, ਪਰ ਅੱਗੇ ਨਾਲੋਂ ਹੋਰ, ਕਿਉਂਕਿ ਜਿਹੜਾ ਆਪਣਾ ਮੁੰਡਾ ਨਾ ਨਿਊਜ਼ੀਲੈਂਡ ਵਾਲਾ,
ਜੀ, ਸੁਧਾਰ ਹੋਊਗਾ ਜੀ।
ਉਹ ਕਹਿੰਦਾ ਵੀ ਇੱਥੇ ਤਸੱਲੀ ਕਰਾਓ, ਕਿਉਂਕਿ ਜਿਹੜਾ ਬੰਦਾ ਬਾਹਰ ਰਹਿੰਦਾ ਨਾ, ਉਹਨੂੰ ਪਤਾ ਲੱਗਦਾ ਸਿਸਟਮ, ਉਹਨੂੰ ਪਾ ਦੀ ਜਾਂਦਾ, ਉਹਨੂੰ ਉੱਥੋਂ ਦੇ ਸਿਸਟਮ ਦਾ ਪਤਾ ਲੱਗਦਾ ਵੀ ਬਹੁਤ ਔਖਾ ਪੈਸਾ ਬਣਦਾ।
ਜੀ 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 ਜੀ
ਜੇ ਕੋਈ ਬਾਹਰ ਜਾਂਦਾ ਨਾ ਬੰਦਾ, ਉੱਥੇ ਵੀ ਕੋਈ ਸੌਖਾ ਨਹੀਂ ਗਾ, ਇੱਥੇ ਵੀ ਸੌਖਾ ਨਹੀਂ।
ਬਣਦਾ ਜੀ, ਬਿਲ ਜੀ ਜੀ ਨਹੀਂ ਜਾਂਦਾ, ਤੁਸੀਂ ਤਾਂ ਕਹੋਗੇ।
ਹਾਂ ਵੀ ਇੱਥੇ ਸੱਦੋ, ਬੰਦੇ ਦੀ ਤਸੱਲੀ ਕਰਾਓ, ਗੱਭਣ ਆ ਤਾਂ ਚੈੱਕ ਕਰਾਓ।
ਜੀ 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 ਜੇ ਸੱਜਰਾ ਤਾਂ ਚੋ ਕੇ ਲੈਣਾ ਜੀ।
ਮੈਂ ਵੀ ਇਹੀ ਹੁਣ ਮੈਂ ਇਹ ਕਰਤਾ ਵੀ ਹੁਣ ਆਹ ਮੈਂ ਲਿਆਂਦੀ ਹੈ, ਜੇ ਆਪਾਂ ਮੈਂ ਦਾ ਇਹ ਲੇਵਾ ਦੇਖੀਏ ਨਾ, ਮੈਂ ਸੋਲਾਂ ਸਤਾਰਾਂ ਕਿੱਲੋ ਹੈ, ਮੈਂ ਇਹ ਵੇਚਣੀ ਹੈ, ਅਜੇ ਗਿਆਰਾਂ ਕਿੱਲੋ ਦੁੱਧ ਹੈ ਇਹਦਾ, ਅਜੇ ਗਿਆਰਾਂ ਕਿੱਲੋ ਹੈ।
ਜੀ ਬਿਲਕੁਲ ਜੀ। ਹਾਂਜੀ, ਗਿਆਰਾਂ ਕਿੱਲੋ ਜੀ, ਬਿਲਕੁਲ ਜੀ।
ਜਿਹੜੇ ਬੰਦੇ ਨੇ ਇਹਦਾ ਲੇਵਾ ਵੇਖਿਆ, ਉਹਨੇ ਕਹਿਣਾ ਵੀ ਇਹਦਾ ਸੋਲਾਂ ਸਤਾਰਾਂ, ਇਹਨੇ ਤੇਰਾਂ ਚੌਦਾਂ ਚੌਦਾਂ ਪੰਦਰਾਂ ਕਿੱਲੋ ਦੁੱਧ ਦਿੱਤਾ, ਅਤੇ ਮੈਂ ਇਹਨੇ ਦੁੱਧ ਹੋ ਸਕਦਾ ਸੋਲਾਂ ਸਤਾਰਾਂ ਦੇ ਦੇਵੇ।
ਦਿੱਤਾ ਦੇਊਗੀ, ਮੈਂ ਵੀ ਦੁੱਧ ਵਾਲੀ। ਹਾਂ, ਉਹ ਤਾਂ ਅੱਗੇ ਸੇਵਾ ਤੇ ਡਿਪੈਂਡ।
ਪਰ ਜਿਹੜਾ ਅੱਜ ਬੰਦਾ ਆਊਗਾ, ਹੋ ਸਕਦਾ ਵੀ ਕੋਈ ਚੰਡੀਗੜ੍ਹ ਤੋਂ ਆ ਜੇ, ਕੋਈ ਜਿੱਥੋਂ ਮਰਜ਼ੀ ਅੰਮ੍ਰਿਤਸਰ ਤੋਂ ਆ ਜੇ, ਆਏਂ ਤਾਂ ਮੂਹਰੇ ਸੱਤ ਕਿੱਲੋ ਕਿਹਾ ਦੁੱਧ ਅਤੇ ਪੰਜ ਕਿੱਲੋ ਦੁੱਧ ਨਿਕਲਿਆ, ਅਤੇ ਫਿਰ ਬੰਦੇ ਦਾ ਜਿਹੜਾ ਦਿਲ ਟੁੱਟਿਆ ਨਾ, ਉਹ ਬਸ।
ਹੂੰ ਜੀ ਜੀ, ਉਹ ਫਾਇਦਾ ਨਹੀਂ। ਸਹੀ ਗੱਲ, ਸਫ਼ਰ ਕੀਤਾ, ਥਕਾਵਟ ਦੂਰ ਨਹੀਂ, ਜੇ ਚੰਗੀ ਨਿਕਲ ਜਾਏ ਤਾਂ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ ਹਨਾ ਜੀ।
ਹਾਂ, ਬਿਲਕੁਲ ਬਿਲਕੁਲ
ਅੱਛਾ ਸੁਖਮੰਦਰ ਬਾਈ, ਇੱਕ ਗੱਲ ਹੋਰ ਆ, ਮੰਨ ਲਓ ਜਿਵੇਂ ਅੱਜ ਦਾ ਵਪਾਰ ਚੱਲੀ ਜਾਂਦਾ, ਅੱਜ ਦੇ ਵਪਾਰ ਦੇ ਵਿੱਚ ਦੌਰ ਕੀ ਚੱਲੀ ਜਾਂਦਾ ਵੀ ਮੰਨ ਲਓ ਤੁਸੀਂ ਅਠਾਰਾਂ ਵੀਹ ਕਿਲੋ ਵਾਲੀਆਂ ਮਹੀਆਂ, ਸਤਾਰਾਂ ਕਿਲੋ ਵਾਲੀਆਂ ਆਪਣੇ ਪੰਜਾਬ ਦੇ ਵਿੱਚ ਆਮ ਹੋ ਗਈਆਂ ਹੋ ਗਈਆਂ ਨਾ ਜੀ।
ਬਿਲਕੁਲ।
ਪਰ ਜਦੋਂ ਤੁਹਾਡੇ ਕੋਲੇ ਹੁਣ ਮੰਨ ਲਓ ਜੇ ਤੁਸੀਂ ਮਹੀਨੇ ਦੇ ਵਿੱਚ ਤੀਹ ਚਾਲੀ ਮੱਝਾਂ ਵੇਚਦੇ ਆ, ਤੇ ਮੇਰੇ ਹਿਸਾਬ ਨਾਲ ਤਾਂ ਚਾਰ ਪੰਜ ਮੱਝਾਂ ਹੀ ਆਉਂਦੀਆਂ ਹੋਣਗੀਆਂ, ਕੀ ਆ ਜਾਂਦੀਆਂ ਦੱਸੋ?
ਹੂੰ ਦੇਖੋ ਜੀ, ਐਵੇਂ ਮੰਡੀ 'ਤੇ ਵੀ ਮੈਂ ਸੁਣੀ ਕੇ ਆਉਂਦਾ ਜੀ ਉੱਥੇ, ਕਿਉਂਕਿ ਉੱਥੇ ਟਾਈਮ ਵੱਧ ਹੁੰਦਾ ਜੀ ਸੁਣਨ ਦਾ।
ਜੀ
ਇਹਨੇ ਅਠਾਰਾਂ ਕਿੱਲੋ ਦਿੱਤਾ, ਇਹਨੇ ਬਾਰਾਂ ਦਿੱਤਾ। ਜਿਹੜੀ ਮੈਂ ਹੈ ਨਾ, ਜਿਹੜੀ ਮੈਂ ਦੁੱਧ ਦਿੰਦੀ ਬਾਰਾਂ ਤੇਰਾਂ ਕਿੱਲੋ, ਜ਼ਿਆਦਾ ਜ਼ਿਆਦਾ ਹੈ ਨਾ ਜਿਹੜੀਆਂ ਮੱਝਾਂ, ਉਹ ਦੁੱਧ ਤਕਰੀਬਨ ਦਸ ਕੁ ਕਿੱਲੋ, ਗਿਆਰਾਂ ਕਿੱਲੋ, ਬਾਰਾਂ ਦਿੰਦੀਆਂ।
ਜੀ ਬਾਰਾਂ ਤੇਰਾਂ ਅਠਾਰਾਂ ਵੀਹ ਕਿਲੋ ਵਾਲੇ ਜੀ। ਹੂੰ
ਕੋਈ ਮੱਝਾਂ ਇਹੋ ਜਿਹੀਆਂ ਜਿਹੜੀਆਂ ਪੰਦਰਾਂ ਸੋਲਾਂ ਕਿੱਲੋ ਦੁੱਧ ਦਿੰਦੀਆਂ।
ਜੀ
ਅਤੇ ਜੇ ਸੌ 'ਚੋਂ ਮੈਂ ਜਿਹੜਾ ਮੇਰਾ ਆਪਦਾ ਜਿਹੜੀ ਜ਼ਿੰਦਗੀ ਲੰਘ ਗਈ, ਮੈਂ ਵੀਹ ਕੁ ਮੱਝਾਂ ਗਿਣੂੰਗਾ ਵੀ ਵੀਹ ਕਿੱਲੋ ਵਾਲੀਆਂ, ਅਤੇ ਦਸ ਕੁ ਮੱਝਾਂ ਹੈ ਵੀ ਜਿਵੇਂ ਕੋਈ ਪੱਚੀ ਕਿੱਲੋ ਵਾਲੀ ਹੈ, ਦਸ ਵੀ ਮਸਾਂ ਹੀ ਹੈ।
ਜੀ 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 ਪੱਚੀ ਕਿਲੋ ਵਾਲੀ ਸੀ, ਛੱਬੀ ਕਿਲੋ ਵੀ ਮਸਾਂ ਹੀ ਹੈ ਜੀ।
ਜਾਣੀ ਮੈਂ ਆਪਾਂ ਵੀਹ ਕਿੱਲੋ ਤੱਕ ਤਾਂ ਮੈਂ ਵੀ ਚੋਇਆ, ਮੈਂ ਵੀ ਵੇਖਿਆ, ਮੈਂ ਵੀ, ਅਤੇ ਦੋ ਚਾਰ ਮੱਝਾਂ ਦਾ ਮੈਂ ਵੀ ਪੱਚੀ ਛੱਬੀ ਕਿੱਲੋ ਤੋਂ ਤੱਕ ਮੈਂ ਵੀ ਲਗਿਆ।
ਜੀ ਬਿਲਕੁਲ ਜੀ, ਲੈ ਕੇ ਗਿਆ, ਠੀਕ ਹੈ।
ਪਰ ਮੈਂ ਇਹ ਨਹੀਂ ਵੀ ਮੈਂ ਵੀਡੀਓ ਪਾ ਦਿਆਂ, ਇਹਨੇ ਇਹਨੇ ਸੋਲਾਂ ਕਿੱਲੋ ਦਿੱਤਾ, ਇਹਨੇ ਅਠਾਰਾਂ ਕਿੱਲੋ ਦਿੱਤਾ, ਇਹ ਕੰਮ ਬਿਲਕੁਲ ਨਹੀਂ।
ਹੂੰ ਜੀ ਜੀ। ਅੱਛਾ ਸੁਖਮੰਦਰ ਵੀ, ਇੱਕ ਬੜੇ ਦਰਸ਼ਕ ਵੀਰਾਂ ਦੇ ਦਿਲਾਂ ਦੇ ਵਿੱਚ ਇਹ ਗੱਲ ਆ ਕਿ ਵਪਾਰੀ ਜਿਹੜੇ ਦੁੱਧ, ਉਹ ਦੁੱਧ ਪਿਆ ਕੇ ਵਧਾ ਦਿੰਦੇ, ਦੁੱਧ ਪਿਆ ਕੇ ਵੱਧ ਜਾਂਦੀ ਮੈਂ ਦੁੱਧ ਤੋਂ ਬਾਈ?
ਅਸੀਂ ਨਾ ਜਦੋਂ ਲੋਕਡਾਊਨ ਲੱਗਦਾ ਹੁੰਦਾ ਸੀਗਾ ਪਿਛਲੇ ਜ਼ਮਾਨੇ 'ਚ, ਉਦੋਂ ਅੱਜ ਤੋਂ ਵੀ ਹਾਂ ਪਹਿਲਾਂ ਜਾਣੀ ਦੁੱਧ ਬੰਦ ਹੋ ਜਾਂਦਾ ਸੀ, ਅਸੀਂ ਛੱਪੜ 'ਚ ਡੁੱਲਦਾ ਸੀ ਉਦੋਂ ਦੁੱਧ, ਕਿਉਂਕਿ ਉਹ ਸਾਰੇ ਬੰਦ ਹੀ ਹੋ ਜਾਂਦਾ ਸੀ, ਡੇਅ ਡੇਅਰੀਆਂ ਵਾਲੇ ਵੀ ਬੰਦ ਹੋ ਜਾਂਦਾ ਸੀ।
ਜੀ ਜੀ ਪਿੱਛੇ ਚਾਰ ਪੰਜ। ਜੀ ਜੀ ਹਾਂ, ਡੈਰੀਆਂ ਲੈਂਦੇ ਨਹੀਂ ਸੀ। ਜੀ ਜੀ ਜੀ
ਅਸੀਂ ਕਿਸੇ ਗਾਂ ਨੂੰ ਵੀ ਅਸੀਂ ਦੁੱਧ ਨਹੀਂ ਪਿਆਇਆ।
ਜੀ
ਕੋਈ ਬੰਦੇ ਮੇਲੇ 'ਤੇ ਦੁੱਧ ਚੋਂਦੇ ਆ, ਕਿਤੇ ਚੋਂਦੇ, ਕੋਈ ਬੰਦਾ ਨਹੀਂ ਕਹਿ ਸਕਦਾ ਵੀ ਦੁੱਧ ਪਿਆਉਣ ਨਾਲ ਮੈਂ ਦਾ ਦੁੱਧ ਵੱਧ ਜੂ।
ਵਾਧੂ ਨਹੀਂ ਵੱਧਦਾ ਜੀ,
ਹਾਂ, ਮੈਂ ਚੈਲੰਜ ਕਰਦਾ ਵੀ ਘੱਟ ਜੂ।
ਘੱਟ ਜੂਗਾ। ਪਸ਼ੂ ਪੱਠੇ ਖਾਣੇ ਛੱਡ ਦਿੰਦਾ ਜੀ।
ਪੰਜ ਕਿੱਲੋ ਮੱਝ ਨੂੰ ਦੁੱਧ ਪਿਆ ਦਿਓ ਅਤੇ ਮੱਝ ਪੱਠੇ ਛੱਡ ਜੂ।
ਜੀ ਛੱਡ ਜੂਗੀ,
ਪੰਜ ਕਿੱਲੋ ਬੱਚੇ ਨੂੰ ਦੁੱਧ ਪਿਆ ਦਿਓ, ਬੱਚੇ ਨੂੰ ਕੁਛ ਨਹੀਂ ਹੁੰਦਾ।
ਬੱਚੇ ਨੂੰ ਕੁਛ ਨਹੀਂ ਹੁੰਦਾ, ਸਹੀ ਗੱਲ ਆ
ਇਹ ਤਜਰਬਾ ਜਿਹੜਾ ਮਰਜ਼ੀ ਕਰ ਲਏ। ਮੈਂ ਸੱਜਰ ਸੂਈ ਨੂੰ ਚਾਰ ਕਿੱਲੋ ਦੁੱਧ ਪਿਆ ਦਿਓ, ਇਹ ਬਿਮਾਰ ਹੋ ਜੂ।
ਜੀ।
ਬੱਚੇ ਨੂੰ ਚਾਰ ਕਿੱਲੋ ਪਿਆ ਦਿਓ, ਬੱਚਾ ਬਿਮਾਰ ਨਹੀਂ ਹੋ।
ਬੱਚਾ ਬਿਮਾਰ, ਬੱਚਾ ਚਾਲ ਚੱਲ ਜੀ।
ਬੱਚਾ ਚਾਲ ਚੱਲੂਗਾ, ਮੱਝ ਚਾਲ ਨਹੀਂ ਚੱਲਦੀ ਚਾਰ ਕਿੱਲੋ ਦੀ ਵੀ।
ਹੂੰ ਇਹੀ ਹੈ ਨਾ, ਮੰਨ ਲਓ ਪਰਮਾਤਮਾ ਨੇ ਰਾਹ ਬਣਾਏ ਹੁੰਦੇ ਆ ਜੀ, ਮੰਨ ਲਓ ਬਿਲਕੁਲ ਹਨਾ।
ਹਾਂ
ਅੱਛਾ ਸੁਖਮੰਦਰ ਭਾਈ, ਜਿਵੇਂ ਅੱਜ ਆਪਣੇ ਕੋਲ ਦੋ ਮੱਝਾਂ ਅਵੇਲੇਬਲ ਆ ਇਸ ਟਾਈਮ ਕਿੱਲੇ ਦੇ ਵਿੱਚ ਹਨਾ, ਦੋ ਸੁਣੀਆਂ ਮੈਂ ਸੁਣਿਆ ਵੇਚਤੀਆਂ ਤੁਸੀਂ ਮੇਰੇ ਆਉਣ ਤੋਂ ਪਹਿਲਾਂ, ਦੋ ਦਿੱਤੀਆਂ ਆ, ਚਾਰ ਮੱਝਾਂ ਸੀਗੀਆਂ ਅੱਜ।
ਬਿਲ ਬਿਲਕੁਲ ਜੀ। ਹਾਂ, ਉਹ ਦੋ ਦੇਤੀਆਂ। ਹਾਂਜੀ, ਅੱਜ ਹਾਂ ਪੰਜ ਮੱਝਾਂ ਸੀ।
ਅੱਛਾ ਇੱਕ ਗੱਲ ਦੱਸੀ ਮੈਨੂੰ, ਰੰਗ ਦਾ ਅੱਗੇ ਨਾਲੋਂ ਫਰਕ ਪਾ ਆਇਆ ਤੂੰ ਉੱਥੇ ਜਾ ਹਨਾ ਦੀਪ, ਵੇਖੀ ਕੋ ਵੇਖ ਕੇ ਨਾ ਗੋਰਾ ਹੋ ਗਿਆ ਹਨਾ।
ਰੰਗ ਤਾਂ ਉਹ ਜਾ ਹੋ ਹੀ ਜਾਣਾ ਹੁਣ।
ਹੁਣ ਆਪਣੇ ਆਉਣ ਤੋਂ ਪਹਿਲਾਂ ਥੋੜ੍ਹਾ ਬਹੁਤਾ ਫਰਕ ਪਾ ਗਿਆ ਹੋਊਗਾ ਵੀ ਆਪਾਂ ਚਾਰ ਪੰਜ ਦਿਨ ਲੇਟ ਹੋ ਗਏ ਹਨਾ। ਤੇ ਪੱਗ ਪੁੱਗ ਬੰਨਣ ਦਾ ਵੀ
ਨਹੀਂ, ਰੰਗ ਰੰਗ ਤਾਂ ਦੇਖੋ ਜੀ, ਰੰਗ ਦਾ ਤਾਂ ਉੱਥੇ ਤਾਂ ਫਰਕ ਪਿਆ ਹੀ ਜਾਂਦਾ।
ਅੱਜ ਵੀ ਛਾਪਾ ਰਾਤ ਨੂੰ ਮਾਰਿਆ, ਟਾਈਮ ਹੀ ਨਹੀਂ ਦਿੰਦੇ ਆ।
ਆ ਵੇ ਬਾਈ, ਟਾਈਮ ਨਹੀਂ ਦਿੰਦਾ ਹੀ ਜਾਂਦਾ।
ਸੱਤ ਵੱਜ ਕੇ ਉਨਤਾਲੀ ਮਿੰਟ ਹੋ ਗਏ ਆ ਰਾਤ ਦੇ।
ਆਹ ਵੇਖ ਲਓ ਬਾਈ, ਰਾਤ ਨੂੰ ਘੇਰਿਆ ਅੱਜ ਬਈ ਆ ਕੇ ਇਹਨਾਂ ਨੂੰ ਸ਼ਾਮਾਂ ਨੂੰ। ਮੈਂ ਕਿਹਾ ਵੀ ਚੋਈ ਨਾ, ਵੀ ਜੇ ਚੋਈਆਂ ਤਾਂ ਫਿਰ ਤਾਂ ਫਾਇਦਾ ਨਹੀਂ ਕੋਈ, ਤੇ ਜੇ ਚੋਣ ਵਾਲੀਆਂ ਖੜੀਆਂ ਤਾਂ ਫਿਰ ਸਾਨੂੰ ਦਿਖਾ ਲੈਣ ਦੇ, ਕਿਉਂਕਿ ਬਾਈ ਗਾਹਕ ਇਹ ਭਰਾਵੋ ਬਾਹਰ ਬੈਠਾ ਹੀ ਅਟੈਂਡ ਕਰਕੇ ਲਿਸਟ ਬਣਾਈ ਬੈਠਾ ਐ ਪੂਰੀ, ਕਿੱਥੇ ਕਿੱਥੇ ਮਈਆਂ ਭੇਜਣੀਆਂ।
ਨਹੀਂ ਬਹੁਤ ਇੱਥੇ ਜਗਰਾਉਂ ਕੋਲੇ ਦੇਣੀਆਂ ਆਪਾਂ ਮੱਝਾਂ, ਡਿੱਕੀ ਜਾਂਦੇ ਆ।
ਹਾਂ ਜੀ
ਇੱਕ ਇਹ ਫਿਰੋਜ਼ਪੁਰ ਹੈ, ਇਹਨਾਂ ਦਾ ਰਿਸ਼ਤੇਦਾਰ ਹੈ, ਅਤੇ ਉਹ ਬੰਦੇ ਨੂੰ ਆਪਾਂ ਚਾਰ ਮੱਝਾਂ ਦੇਣੀਆਂ, ਡਿੱਕੀ ਜਾਂਦਾ ਮੈਨੂੰ।
ਜੀ ਜੀ
ਮੈਂ ਕਿਹਾ ਵੀ ਤੁਸੀਂ ਕੇਰਾਂ ਲੈ ਲਓ ਮੱਝਾਂ, ਜਦੋਂ ਮੈਂ ਆਇਆ ਮੈਂ ਆ ਕੇ ਤੁਹਾਨੂੰ ਮੱਝਾਂ ਦੇ ਦੂੰ।
ਜੀ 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 ਮੁਹੱਬਤ ਮੁਹੱਬਤ ਹੁੰਦੀ ਆ।
ਉਹਦਾ ਅਸੀਂ ਰੋਕ ਹੀ ਜਾਂਦੇ ਹਾਂ। ਹੁਣ ਉਹਨਾਂ ਬੰਦਿਆਂ ਨੂੰ ਮੱਝਾਂ ਦੇਣੀਆਂ। ਹਾਂ ਬਿਲਕੁਲ ਬਿਲਕੁਲ
ਹਾਂ ਸਹੀ ਚੰਗੀ। ਸੁਖਮੰਦਰ ਬਾਈ ਇੱਕ ਗੱਲ ਹੋਰ ਆ, ਕਈ ਵਾਰੀ ਆਪਣਾ ਸੱਜਣ ਅੱਗੇ ਆਪਣੇ ਰੂਹ ਦਾ ਰੀਅਲ ਹੁੰਦਾ। ਮੰਨ ਲਓ ਵੀ ਤੁਸੀਂ ਮੇਰੇ ਇੰਨੇ ਕੁ ਦਿਲ ਦੇ ਕਰੀਬ ਆ, ਮੈਂ ਤੁਹਾਨੂੰ ਮੈਂ ਦੇ ਦਿੰਦਾ ਆਪਦੇ ਵੱਲੋਂ ਚੰਗੀ ਸਮਝ ਕੇ ਪੂਰੀ, ਵੀ ਯਾਰ ਇਹ ਤਾਂ ਬਾਈ ਮੈਂ ਹੀ ਹੀਰਾ ਦੇਣ ਲੱਗਾ ਬਾਈ ਨੂੰ, ਯਾਰ ਜੇ ਮਾੜੀ ਨਿਕਲ ਜਾਂਦੀ ਉਹਦੇ ਵਿੱਚ ਤੇਰਾ ਤਾਂ ਨਹੀਂ ਦੋਸ਼ ਕੋਈ,
ਬਿਲ ਬਿਲਕੁਲ ਆਪਣਾ ਕੋਈ ਦੋਸ਼ ਨਹੀਂ ਉਹਦੇ ਵਿੱਚ।
ਤੇਰਾ ਤਾਂ ਨਹੀਂ ਨਾ। ਹਾਂ
ਅਤੇ ਅਸਲ ਦੇ ਵਿੱਚ ਇਹ ਹੈ ਵੀ ਜਿਹੜਾ ਬੰਦਾ ਤਸੱਲੀ ਕਰਕੇ ਲਿਜਾਵੇ ਨਾ, ਅਸਲੀ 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 ਉਹਨੂੰ ਗਿਣਿਆ ਜਾਊ।
ਹਾਂ ਜੀ ਬਿਲਕੁਲ ਬਿਲਕੁਲ।
ਕਿੰਨਾ ਵੀ ਹੈ, ਮੁੜ ਕੇ ਕੱਲ੍ਹ ਨੂੰ ਫੋਨ ਲਾਉਣਾ ਆਪਣੇ ਤੋਂ ਵੈਸੇ ਹੀ ਨਾ ਚੱਕਿਆ ਜਾਵੇ।
ਮੈਂ ਤਾਂ ਇਹ ਨਾ ਵੀ ਜੀ
ਅਗਲਾ ਕਹਿੰਦਾ ਅਸੀਂ ਫੋਨ ਲਾਈ ਜਾਂਦੇ, ਹੁਣ ਫੋਨ ਚੱਕਣੋਂ ਵੀ ਹਟ ਗਿਆ ਹੈ ਨਾ।
ਹਟ ਗਿਆ ਬਿਲਕੁਲ ਗੱਲ ਯਾਰ, ਇਹ ਸਾਰੀ ਚੀਜ਼ਾਂ ਬਿਲਕੁਲ।
ਕਿੱਥੋਂ ਤੱਕ ਗੱਲਾਂ ਜਾਂਦੀਆਂ। ਡਾਕਟਰ ਆਪਦਾ ਲਿਆਓ, ਚਾਹੇ ਇੱਥੋਂ ਵਾਲਾ ਸੱਦ ਲਓ, ਅਗਲੇ ਨੂੰ ਕਹੇ ਵੀ ਹੁਣੇ ਚੈੱਕ ਕਰਾ ਦੇ ਬਈ,
ਹੂੰ ਇਹ ਬਾਈ ਸਾਡੀ ਪਹਿਲੀ ਵੀਡੀਓ ਆ ਲੰਮੇ ਸਮੇਂ ਤੋਂ ਬਾਅਦ। ਮੇਰੀ ਹੱਥ ਜੋੜ ਕੇ ਬੇਨਤੀ ਆ, ਚੈਨਲ ਦੇ ਉੱਤੇ ਵੀਡੀਓ ਆਉਣੀ ਆ, ਨਿਮਰਤਾ ਸਹਿਤ ਬੇਨਤੀ ਕਰੂੰਗਾ, ਕੋਈ ਅਹੰਕਾਰ ਨਾਲ ਜਾਂ ਰੋਬ ਨਾਲ ਨਹੀਂ ਕਹਿੰਦਾ। ਵੀਰ ਬਣ ਕੇ ਨਾ ਆਹ ਜਿਹੜੇ ਕਿੱਲੇ ਖੜੇ ਆ ਖੁਰਲੀ ਆ, ਇੱਥੇ ਤੁਸੀਂ ਤਸੱਲੀ ਕਰ ਲਓ, ਚੋਲੋ ਜੇ ਚੋਣੀਆਂ, ਜੇ ਚੈੱਕ ਪਾਸ ਕਰਾਉਣੀ, ਕਿਉਂ ਜੀ ਚੈੱਕ ਪਾਸ ਕਰਾ ਲਾ, ਜੇ ਥਣ ਪਾਸ ਗੱਭਣ ਦੇ ਕਰਨੀ ਇੱਥੇ ਕਰ ਲਓ।
ਚੈੱਕ ਪਾਸ ਕਰ।
ਜਦੋਂ ਉਹ ਪਿੰਜਰੇ ਦੇ ਕੋਲੋਂ ਰੂਪ ਰੂਪ ਬਾਹਰ ਹੋ ਗਈ, ਉਦੋਂ ਬਾਅਦ ਨਾ ਬਾਈ ਨੂੰ ਹਾਂ, ਕਿਉਂਕਿ ਬਾਈ ਇਹ ਚੀਜ਼ ਨਾਲ ਅੱਗੇ ਘਾਟਾ ਖਾ ਚੁੱਕਿਆ।
ਉਹ ਤੋਂ ਬਾਅਦ ਹਾਂ ਕੋਈ ਨਹੀਂ।
ਕਿਉਂ ਖਾ ਚੁੱਕਿਆ?
ਹਾਂ
ਬਾਈ ਨੇ ਵਿਸ਼ਵਾਸ ਨਾਲ ਭੇਜੀ ਜਾਣੀਆਂ, ਅੱਗੋਂ ਲੋਕ ਇਹ ਚੀਜ਼ ਦਾ ਨਾ ਯਾਰ ਥੋੜ੍ਹਾ ਜਿਹਾ ਫਾਇਦਾ ਚੱਕ ਜਾਂਦੇ ਆ।
ਇੱਕ ਦਿਨ ਮੈਂ ਵੀਡੀਓ ਵੇਖੀ ਜਾਂਦੀ ਇੱਕ ਭਰਾ ਦੀ, ਹਾਂ
ਅਗਲੇ ਨੂੰ ਲਾਂਭੇ ਦੀ ਸ਼ਿਕਾਇਤ ਹੀ ਨਾ ਪਵੇ।
ਹਾਂ,
ਅੱਗੇ ਇੱਕ ਦਿਨ ਬਾਈ ਮੈਂ ਵੀਡੀਓ ਵੇਖੀ ਜਾਂਦੀ, ਉਹ ਭਰਾ ਘਰ ਵਾਪਸੀ ਤੱਕ ਦੀ ਮੈਂ ਦੀ ਗਰੰਟੀ ਲੈਂਦਾ ਸੀ, ਹਰਿਆਣੇ ਦੇ ਵਿੱਚੋਂ ਲੈ ਕੇ ਆਉਂਦਾ ਭਰਾ।
ਬਿਲਕੁਲ
ਇੱਧਰ ਦਾ ਮੈਂ ਜਾਣਦਾ ਨਹੀਂ ਗਾ, ਪਤਾ ਨਹੀਂ ਕੀ ਚੈਨਲ ਦਾ ਨਾਮ ਹੁੰਦਾ ਹਨਾ, ਵਾਹਵਾ ਵੀਡੀਓ ਪਾਉਂਦਾ ਭਰਾ ਦਾ ਧੰਨਵਾਦ ਆ, ਬਹੁਤ ਵਧੀਆ ਸਾਫ ਸੁਥਰਾ ਕੰਮ ਕਰਦਾ, ਮੈਂ ਉਹਨੂੰ ਮਾੜਾ ਨਹੀਂ ਕਹਿੰਦਾ। ਪਰ ਉਹ ਭਰਾ ਪਰੇਸ਼ਾਨ ਹੋਇਆ ਵੀਡੀਓ ਪਾਈ ਜਾਂਦਾ, ਕਹਿੰਦਾ ਬਾਈ ਮੈਂ ਕੀ ਕਰਾਂ, ਲੋਕ ਕਹਿੰਦਾ ਯਾਰ ਮੈਂ ਜੇ ਪੰਦਰਾਂ ਵੀਹਾਂ ਦਸ ਪੰਜ ਮਹੀਆਂ ਵਿੱਚ ਪੰਦਰਾਂ ਦੀਆਂ ਪੰਦਰਾਂ ਹੀ ਵਾਪਸ ਕਰਨੋਂ ਤੁਰੇ ਆਉਂਦੇ। ਯਾਰ ਬਾਈ ਸੇਵਾ ਕਰੋ ਵੀਰੇ, ਇਹ ਮੈਂ ਹੈ ਨਾ ਜਿਹੜੀ ਬਾਈ ਇਹ ਵੀਹ ਵੀਹ ਦਿਨ ਘਰ ਦਾ ਕਰ ਜਾਂਦੀ ਹੈ, ਕਰਦੀ ਹੈ ਨਾ ਬਾਈ।
ਬਿਲਕੁਲ ਕਰਦਾ ਕਰਦਾ, ਬਿਲਕੁਲ।
ਇਹ ਵੀਹ ਵੀਹ ਦਿਨ ਗਾਂ ਵੀ ਚੰਗੀ ਬਰੀਡ ਵਾਲੀ ਗਾਂ ਨਾ, ਜਿਹੜੀ ਜਾਤ ਕੁਆਲਿਟੀ ਵਾਲੀ, ਜਿਹੜੀ ਕਿਸੇ ਦੇ ਘਰੇ ਫਾਰਮ ਦੇ ਵਿੱਚ ਪਲੀ ਆ, ਉਹ ਵੀ ਮਹੀਨਾ ਮਹੀਨਾ ਜੀ ਨਹੀਂ ਲਾਉਂਦੀ ਬਾਈ।
ਹੂੰ
ਇਹ ਪਸ਼ੂਆਂ ਦੇ ਆਪਦੋ ਆਪਦਾ ਢਾਂਚਾ ਸਰੀਰਕ ਆਉਂਦੇ ਆ, ਕਿਉਂਕਿ ਕਈ ਵਾਰੀ ਸੂਏ ਦੇ ਵਿੱਚ ਆਪਾਂ ਆਪ ਹੀ ਲਾ ਲਓ, ਮੈਂ ਇੱਕ ਸੂਏ ਦੇ ਵਿੱਚ ਵੀਹ ਕਿਲੋ ਦੁੱਧ ਦਿੱਤਾ ਤੇ ਇੱਕ ਅਗਲੇ ਸੂਏ ਦੇ ਵਿੱਚ ਮੈਂ ਉਹਦੇ ਕੋਲੋਂ ਪੰਦਰਾਂ ਕਿਲੋ ਚੋਣਾ ਪਿਆ, ਮੈਂ ਉਹਦੀ ਕੀ ਗਰੰਟੀ ਦੇ ਦੂੰਗਾ
ਦੇਖੋ, ਆ ਮੈਂ ਜਿੱਡੀ ਬਾਟੋਂ ਆਈ ਹੈ, ਮੰਨ ਕੇ ਚੱਲੋ ਵੀ ਇਹ ਪੰਜਾਂ ਘੰਟਿਆਂ 'ਚ ਆਈ ਹੈ, ਠੀਕ ਹੈ, ਪੰਜ ਘੰਟੇ ਤੇ ਇਹਦਾ ਗਾਲਾ ਰੁਕ ਗਿਆ ਨਾ, ਹਨਾ, ਦੋ ਘੰਟੇ ਫਿਰ ਇਹਨੇ ਇੱਥੇ ਵੀ ਨਹੀਂ ਆ ਕੇ, ਸੱਤ ਘੰਟੇ ਐਡੇ ਲੰਬੇ ਸਫ਼ਰ ਵਾਲੀ ਦਾ ਅਗਾਲਾ ਬੰਦ ਹੋ ਗਿਆ।
ਜੀ? ਜੀ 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 ਰੁਕ ਗਿਆ ਜੀ, ਰੁਕ ਗਿਆ ਜੀ ਜੀ ਸੱਤ ਘੰਟੇ ਪਰੇਸ਼ਾਨ ਜੀ,
ਜਿਸ ਦੇ ਗਾਲੇ ਦਾ ਗਾਲਾ ਕਰੂਗੀ ਤਾਂ ਦੁੱਧ ਬਣਨਾ, ਹਨਾ।
ਦੁੱਧ ਬਣਨਾ ਜੀ ਜੀ ਜੀ
ਫਿਰ ਆ ਕੇ ਇਹਦਾ ਸਿਸਟਮ ਵਿਗੜ ਗਿਆ।
ਵਿਗੜ ਗਿਆ ਜੀ।
ਇਹਨੇ ਦੋ ਤਿੰਨ ਦਿਨ ਵਿੱਚ ਉਸ ਰੂਟੀਨ 'ਤੇ ਆਉਣਾ ਹੈ।
ਹਫਤਾ ਲਾ ਦੇਣਾ ਚੰਗੀ ਮੈਂ ਹਫਤਾ
ਹਾਂ, ਜਾਣੀ ਦੋ ਤਿੰਨ ਦਿਨ ਤਾਂ ਪੱਕੇ ਹੀ ਹੈ ਨਾ ਵੀ ਜਾਣੀ ਜਿਹੜੀ ਦੁੱਧ ਵਾਲੀ ਮੱਝ ਹੈ, ਜੇ ਇਹਦਾ ਬਾਰਾਂ ਕਿੱਲੋ ਦੁੱਧ ਚੋ ਕੇ ਲਿਆਂਦਾ, ਇਹਦਾ ਦਸ ਰਹਿ ਜਾਣਾ।
ਪੱਕੀ ਆ। ਹਾਂ ਜੀ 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 ਦਸ ਰਹਿਣਾ ਸਹੀ ਹੈ
ਅਤੇ ਆਪਾਂ ਮੈਂ ਇੱਥੇ ਤਾਰੀ ਹੈ, ਪਿੱਛੇ ਬਾਰਾਂ ਕਿੱਲੋ ਚੋ ਕੇ ਲਿਆਏ ਹਾਂ, ਆਪਾਂ ਵੀਡੀਓ 'ਚ ਬਾਰਾਂ ਕਿੱਲੋ ਕਹਿ ਦੇਣਾ, ਮੈਂ ਇਹਨੇ ਦੱਸ ਦੇਣਾ, ਆਪਾਂ ਨੂੰ ਲਾਂਭਾ ਮਿਲਣਾ।
ਜੀ ਜੀ ਆਪਾਂ ਨੂੰ ਲਾਂਭਾ ਮਿਲ ਜਾਣਾ
ਜ਼ਿਆਦਾ ਇਹ ਹੈ ਵੀ ਮੈਂ ਆਈ ਹੈ, ਚਾਰ ਦਿਨ ਇਹਨੂੰ ਇੱਥੇ ਰੱਖ ਕੇ ਫਿਰ ਆਪਾਂ ਨੂੰ, ਹੁਣ ਆਪਣੀ ਅੱਜ ਆਈ ਹੈ ਅਤੇ ਅੱਜ ਹੀ ਆਪਾਂ ਵੀਡੀਓ ਪਾਤੀ, ਆਪਾਂ ਬਾਰਾਂ ਚੋਇਆ, ਇਹਨੇ ਦਸ ਦਸ ਦੇਣਾ ਹੀ ਦੇਣਾ, ਹੈ ਨਾ, ਕਿਉਂਕਿ ਸਿਸਟਮ ਪਸ਼ੂ ਦਾ ਨਾ ਸਿਸਟਮ ਵਿਗੜ ਜਾਂਦਾ।
ਜੀ। ਹਾਂ ਸੌਦਾ ਜੀ ਦੇਣਾ ਹੀ ਦੇਣਾ ਜੀ ਜੀ ਵਿਗੜ ਜਾਂਦਾ ਵਿਗੜ।
ਹਾਂ,
ਹੋਰ ਫਿਰ ਸੁਖਮੰਦਰ ਬਾਈ, ਇਹ ਬਹੁਤ ਸਾਰੀਆਂ ਗੱਲਾਂ ਹੋ ਗਈਆਂ ਜ਼ਿੰਦਗੀ ਦੇ ਸਫ਼ਰ ਬਾਰੇ, ਜ਼ਿੰਦਗੀ ਕਿਵੇਂ ਚੱਲਦੀ ਆ ਹੁਣ?
ਜ਼ਿੰਦਗੀ ਬਹੁਤ ਚੰਗੀ ਚੱਲਦੀ, ਓਕੇ ਚੱਲਦੀ ਵਧੀਆ।
ਓਕੇ ਚੱਲਦੀ ਹੈ ਜਮਾਂ? ਠੀਕ ਹੈ, ਮਤਲਬ ਵੱਡੇ ਭਾਈ ਦੀ ਥੋੜ੍ਹੀ ਜਿਹੀ ਦਿੱਕਤ ਹੋਰ
ਬਸ ਉਹਦੀ ਉਹਦੀ ਥੋੜ੍ਹੀ ਨਹੀਂ, ਉਹਦੀ ਜ਼ਿਆਦਾ ਹੈ।
ਉਹਦੀ ਜ਼ਿਆਦਾ ਆ।
ਹਾਂ,
ਠੀਕ ਆ ਬਾਈ। ਤੇ ਫਿਰ ਮੰਨ ਲਾ ਤੁਹਾਨੂੰ ਇਹ ਵੀ ਦਿੱਕਤ ਆਇਆ ਕਰੂਗੀ ਹੁਣ ਕਈ ਵਾਰੀ ਉਹਦੀ ਸਾਂਭ ਸੰਭਾਲ ਦੇ ਵਿੱਚ ਸਮਾਂ ਵੀ ਲਾਉਣਾ ਪੈਣਾ ਹਨਾ, ਹਨਾ ਜੀ, ਫਿਰ ਕਿਉਂਕਿ ਹਰ ਬੰਦੇ ਨੂੰ ਟਾਈਮ ਤਾਂ ਦੇਣਾ ਹੀ ਪੈਣਾ ਜੀ, ਮਿਲ ਹੀ ਜਾਣਾ।
ਬਿਲਕੁਲ ਬਿਲਕੁਲ ਜੀ। ਜਾਂ ਬਈ ਇਹ ਤਾਂ ਸਭ ਕੁਛ ਮਿਲ ਹੀ ਜਾਂਦਾ, ਆਈ ਜਾਂਦਾ, ਉਹ ਚੀਜ਼ਾਂ ਨਹੀਂ ਨਾ ਮਿਲਦੀਆਂ, ਨਹੀਂ ਮਿਲਦੀਆਂ ਹੀ ਨਹੀਂ ਜੀ।
ਉਹ ਉਹ ਚੀਜ਼ਾਂ ਨਹੀਂ ਨਾ ਮਿਲਣੀਆਂ, ਨਹੀਂ ਮਿਲਣੀਆਂ ਜੀ, ਮਿਲਦੀਆਂ ਨਹੀਂ, ਪੈਸੇ ਨਾਲ ਵੀ ਨਹੀਂ। ਅੱਜ ਉਹਨਾਂ ਨੂੰ ਸਾਰੀ ਉਮਰ ਤਰਸਦੇ ਰਹਿਣਾ ਹਨਾ ਜੀ, ਕਿਉਂਕਿ ਫਿਰ ਆਪਦੇ ਮਨ ਦੇ ਵਿੱਚ ਇਹ ਗੱਲ ਰਹਿੰਦੀ ਹੈ ਯਾਰ ਮੈਂ ਸ਼ਾਇਦ ਆਹ ਕਰ ਲੈਂਦਾ ਤਾਂ ਅੱਜ ਉਹ ਹੁੰਦਾ, ਉਹ ਬਾਅਦ 'ਚ ਸ਼ਾਇਦ ਰਹਿ ਜਾਂਦੀ
ਬਿਲਕੁਲ ਬਿਲਕੁਲ। ਹੁਣ ਮੈਂ ਉੱਥੋਂ ਫਿਰ, ਹਾਂ, ਤੇਰੀ ਆਂਟੀ ਦਾ ਉੱਥੇ ਹੀ ਹੈ, ਪਰ ਮੈਥੋਂ ਨਹੀਂ ਰਿਹਾ ਗਿਆ।
ਜੀ। ਨਹੀਂ ਰਿਹਾ ਗਿਆ ਸਹੀ
ਜਦੋਂ ਮੈਨੂੰ ਗੱਲ ਦਾ ਪਤਾ ਲੱਗਾ ਨਾ, ਮੈਨੂੰ ਦੱਸਿਆ, ਅਤੇ ਉਹ ਮੁੰਡੇ ਨੇ ਵੀ ਆਪਣੇ ਨੇ ਦੋਵਾਂ ਦਿਨਾਂ ਦੇ ਵਿੱਚ ਦੀ ਟਿਕਟ ਲੈਤੀ ਵੀ ਮਹਿੰਗੀ ਸਸਤੀ ਉਹਨੇ ਨਹੀਂ ਵੇਖਿਆ, ਨਹੀਂ ਤਾਂ ਆਪਾਂ ਕਹਿ
ਜੀ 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 ਜੀ। ਅੱਛਾ, ਇੱਕ ਇੱਕ ਤੁਸੀਂ ਫਾਰਮ ਦੀਆਂ ਵਾਹ ਵੀਡੀਓ ਵੀਡੀਓ ਪਾਉਂਦੇ ਹੁੰਦੇ ਸੀ ਉੱਥੇ ਗਾਈਆਂ ਖੂਈਆਂ ਦੀਆਂ, ਤੇ ਫਿਰ ਉੱਥੇ ਤੁਸੀਂ ਫਾਰਮ ਫੁਰਮ ਘੁੰਮੇ, ਕਿਵੇਂ ਚੱਲਦਾ ਬਈ ਉੱਧਰ ਦਾ ਸਿਸਟਮ?
ਦੇਖੋ ਜਿਹੜਾ ਉੱਥੋਂ ਵਾਲਾ ਤਾਂ ਉਹ ਬਣ ਨਹੀਂ ਸਕਦਾ, ਹੈ ਨਾ।
ਅੱਛਾ ਜੀ।
ਚਲੋ ਜਿਹੜੀ ਆਪਣੀ ਆ ਧਰਤੀ ਆ, ਆਪਾਂ ਇਹਨੂੰ ਗੁਰੂਆਂ ਪੀਰਾਂ ਦੀ ਧਰਤੀ ਹੈ ਨਾ।
ਹੂੰ ਆਪਣੀ ਯੋਧਿਆਂ ਦੀ ਧਰਤੀ ਹੈ ਜੀ।
ਹਾਂ, ਅਤੇ ਜਿਹੜਾ ਉੱਥੋਂ ਵਾਲਾ ਸਿਸਟਮ ਦੇਖੋ ਜੀ, ਗਿਆਰਾਂ ਸੌ ਗਾਂ ਅਤੇ ਤਿੰਨ ਬੰਦੇ, ਹੈ ਨਾ।
ਜੀ ਜੀ ਤਿੰਨ ਬੰਦੇ ਜੀ
ਅਤੇ ਆਪਣੀ ਜਿਹੜੀ ਬੇਟੀ ਹੈ ਉਹ ਸਾਢੇ ਤਿੰਨ ਸੌ ਵੱਛੀ ਤਿਆਰ ਕੀਤੀ, ਜਾਣੀ ਊਂ ਤਾਂ ਪੰਜ ਸੌ, ਸਾਢੇ ਤਿੰਨ ਸੌ ਵੱਛੀ ਉਸੇ ਨੇ ਤਿਆਰ ਕੀਤੀ ਹੈ, ਉਸੇ ਨੇ ਕੀਤੀ ਹੈ।
ਜੀ ਜੀ। ਉਸੇ ਨੇ ਤੇ ਭੈਣ ਨੇ।
ਉਸੇ ਨੇ ਇੱਕ ਇੱਕ ਦਿਨ ਵਿੱਚ ਪਝੱਤਰ ਗਾਈਆਂ ਸੂੰਦੀਆਂ ਸੀ, ਇੱਕ ਦਿਨ ਵਿੱਚ ਪਝੱਤਰ ਗਾਈਆਂ ਚੱਕ ਕੇ ਨਹੀਂ ਵੀ, ਕਿਉਂਕਿ ਗਿਆਰਾਂ ਸੌ ਗਾਂ ਉਹਨਾਂ ਨੇ ਸੂਣੀ ਹੈ ਦੋ ਮਹੀਨੇ 'ਚ।
ਜੀ ਜੀ। ਸੂਆ ਲੈਂਦੀਆਂ। ਹਾਂਜੀ। ਦੋ ਮਹੀਨਿਆਂ 'ਚ ਜੀ।
ਹਾਂ, ਬਸ ਦੋ ਮਹੀਨਿਆਂ ਦੇ ਵਿੱਚ ਦੀ ਬਸ ਉਹਨਾਂ ਦਾ ਸਿਸਟਮ ਹੀ ਇਹੋ ਜਿਹਾ ਬਣਿਆ ਹੋਇਆ।
ਵੀ ਸੀਮਨ ਦਾ ਵੇਲੇ ਵਾਲੀ ਉਸ ਹਿਸਾਬ ਤੇ ਕਰਨਾ। ਜੀ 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 ਜੀ
ਉਹਨਾਂ ਨੇ ਬਸ ਤਿੰਨ ਸੌ ਰੱਖਣੀ ਹੈ, ਦੋ ਤਿੰਨ ਸੌ ਜਿਹੜੀ ਰਿਪੀਟਰ ਨਿਕਲ ਗਈ ਗਾਂ, ਉਹ ਉਹਨਾਂ ਨੇ ਅਗਲੇ ਸਾਲ ਉਨੀ ਵੱਛੀ ਨਾਲ ਰਲ ਜਾਣੀ ਹੈ।
ਜੀ ਜੀ। ਉਨੀ ਵੱਛੀ ਨਾਲ ਲੈਣਾ ਜੀ।
ਹਾਂ, ਇੱਕ ਕੁਆਂਟਲ 'ਤੇ ਦਸ ਕਿੱਲੋ ਦੀ ਜਦੋਂ ਹੋ ਜਾਂਦੀ ਹੈ, ਫਿਰ ਉਹ ਸੰਭਾਈ 'ਤੇ ਉੱਠ ਜਾਂਦੀ ਹੈ।
ਜੀ
ਜਦੋਂ ਮਹੀਨਾ ਰਹਿ ਜਾਂਦਾ ਉਹ ਫਾਰਮ ਦੇ ਵਿੱਚ ਫਿਰ ਆ ਜਾਂਦੀ ਹੈ।
ਜੀ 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 ਜੀ।
ਹਾਂ,
ਪਰ ਵਧੀਆ ਸਿਸਟਮ ਲੱਗਿਆ ਬਈ ਉਧਰ ਦਾ।
ਬਹੁਤ ਚੰਗਾ ਜੀ, ਬਹੁਤ ਚੰਗਾ।
ਜੀ ਜੀ ਜੀ। ਅੱਛਾ, ਹੁਣ ਆਪਾਂ ਇੱਧਰਲੀਆਂ ਗੱਲਾਂ ਬਾਤਾਂ ਤਾਂ ਕਰ ਲਈਆਂ ਹਨਾ ਬਾਈ, ਤੇ ਅੱਛਾ ਫਿਰ ਇਹੋ ਜਿਹੇ ਬ੍ਰਾਂਡ ਹਾਜ਼ਰ ਕਰਤੇ ਅੱਜ।
ਹਾਜ਼ਰ ਕਰ।
ਠੀਕ ਹੈ, ਆਹ ਤਾਂ ਕੰਪੀਟੀਸ਼ਨ ਵਾਲੀ ਮੈਂ ਆ ਗਈ ਹੈ।
ਹਾਂ ਜੀ,
ਇਹ ਕਿਹੜੇ ਸਿਆਣ ਦੀ ਆ ਗਈ ਬਾਈ ਫਿਰ ਤਾਂ?
ਇਹ ਆ ਗਈ ਜਥੇਦਾਰ ਭੋਲਾ ਨੱਥੂ ਵਾਲੇ ਵਾਲਾ, ਇਹ ਬੱਲੂ ਟੂ ਦੀ ਹੈ।
ਹਾਂ ਠੀਕ ਹੈ ਜੀ, ਬੱਲੂ ਦੀ ਕਿ ਬੱਲੂ ਟੂ ਦੀ ਆ ਗਈ? ਠੀਕ ਹੈ ਜੀ।
ਇਹ ਇਹ ਗਈ ਵੀ ਭੋਲੇ ਦੇ ਘਰੋਂ ਹੀ ਆ ਜੀ।
ਅੱਛਾ, ਬਾਈ ਦੇ ਘਰੋਂ ਹੀ ਗਈ ਹੋਈ ਹੈ।
ਹਾਂ, ਇਹਦੇ ਘਰੋਂ ਕੋਈ ਇਹਦਾ ਸੱਜਣ ਤਾਈ ਸੀਗਾ ਭੋਲੇ ਦਾ, ਉਹ ਤੋਂ ਕੱਟੀ ਲੈ ਕੇ ਗਿਆ ਸੀ, ਕਿਉਂਕਿ ਉਹਨਾਂ ਦੱਸਣ ਮੁਤਾਲਕ ਆਪਾਂ ਨੂੰ ਨਹੀਂ ਪਤਾ ਵੀ ਇਹ ਬੱਲੂ ਟੂ ਦੀ ਹੈ ਜਾਂ ਨਹੀਂ ਹੈ।
ਠੀਕ ਹੈ ਜੀ। ਜੀ ਜੀ ਜੀ। ਹਾਂ ਸਹੀ ਹੈ ਜੀ, ਬਿਲਕੁਲ।
ਹਾਂ, ਪਰ ਜੇ ਉਹਨਾਂ ਨੇ ਮੈਨੂੰ ਇਹ ਗੱਲ ਕਹਿ ਕੇ ਗਈ ਵੀ ਅਸੀਂ ਭੋਲੇ ਤੋਂ ਲੈ ਕੇ ਆਏ ਹਾਂ ਤੇ ਭੋਲੇ ਦੇ ਸਾਹਮਣੇ ਦੀ ਹੈ,
ਤੇ ਉਹ ਹੂੰ ਜੀ ਜੀ। ਥੱਲੋਂ ਥੱਲੋਂ ਬੜੀ ਚੰਗੀ ਹੈ ਹਨਾ ਬਾਈ।
ਬਹੁਤ ਚੰਗੀ ਹੈ ਜੀ।
ਹਾਂ, ਖਰੀ ਖੁਰੀ ਵੇਖੋ ਕਿੱਡੀ ਹੈ ਨਾ।
ਕਿਉਂਕਿ ਜਿਹੜਾ ਕੁਛ ਦੇਖੋ ਇਹ ਆਪਣੀ ਉਮਰ ਲੰਘ ਗਈ, ਜਿਹੜਾ ਕੁਛ ਮੇਲੇ 'ਤੇ ਚਾਹੀਦਾ ਨਾ, ਉਹ ਇਹਦੇ ਵਿੱਚ ਸਾਰਾ ਕੁਛ ਇਹਦੇ ਵਿੱਚ ਹੈ,
ਅੱਛਾ ਜੀ ਜੀ, ਉਹ ਸਾਰਾ ਕੁਝ। ਜੀ ਜੀ ਜੀ। ਨਿਸ਼ਾਨੀਆਂ ਮੰਨ ਲਾ ਜਿਹੜੀਆਂ ਇੱਕ ਉਹ ਚੀਜ਼ਾਂ ਕਵਰ ਕਰਦੀ ਆ।
ਜੋ ਜੋ ਚਾਹੀਦਾ, ਕਿਉਂਕਿ ਉਹ
ਹਾਂ ਜੀ, ਬੁੜਾ ਪਾੜਾ ਭਾਰੀ ਵਜਨ ਵਾਲੀ, ਕੱਦ ਬਾਡੀ ਵਾਲੀ ਹਨਾ, ਸਭ ਕੁਝ ਪਰਮਾਤਮਾ ਨੇ ਬਹੁਤ ਸੋਹਣਾ ਦਿੱਤਾ।
ਹਾਂ
ਕਾਕੇ ਬਈ ਖੁੱਲ ਗਏ ਮੈਨੂੰ? ਹਾਂ ਤੋਰ ਦਿਓ।
ਮੈਂ ਖੋਲਾਂ,
ਹਾਂ ਤੁਸੀਂ ਤੋਰ ਦਿਓ ਤਾਂ ਫਿਰ ਬੜਾ ਵਧੀਆ ਵਾ ਜੀ।
ਵਾਹ,
ਲੈ ਬਾਈ ਵੇਖੋ ਕਿਰਾ ਦੀ ਤੁਰਦੀ ਕਰਮ ਵਾਲੀ। ਇਹ ਵਿਕਾਊ ਮੈਂ ਆ ਜਿਹੜੀ ਬਾਈ ਦੇ ਕੋਲੇ ਪਹਿਲੀ ਹਾਜ਼ਰੀ ਦੇ ਵਿੱਚ ਤੁਹਾਨੂੰ ਕਬੂਲ ਕਰਕੇ ਦਿਖਾਈ ਆ ਵੀਰੇ। ਨਵੇਂ ਬੱਲੂ ਟੂ ਦੀ ਦੱਸਿਆ ਬਾਈ ਨੂੰ ਜਿੱਥੋਂ ਖਰੀਦੀ ਆ। ਬਾਕੀ ਥੱਲੋਂ ਥੱਲੋਂ ਭਲਵਾਨਾਂ ਵਰਗੀ ਆ ਕਰਮ ਵਾਲੀ ਬਾਈ। ਹਾਂ ਠੀਕ ਆ ਬਾਈ, ਲਿਆਈ ਬਾਈ। ਹਾਂ ਬੜੀ ਚੰਗੀ ਆ ਯਾਰ ਅਡਰੂਟ ਦੀ ਕੁਆਲਿਟੀ ਹਨਾ ਬਾਈ। ਧੌਣ ਚੱਕ ਕੇ ਐਨ ਰਿੰਗ ਦੇ ਵਿੱਚ ਤੁਰਨ ਦਾ ਸਵਾਦ ਵੱਖਰਾ ਹੋਊ ਹਨਾ ਬਾਈ।
ਹਾਂ, ਨਜ਼ਾਰੇ ਲਿਆ ਦੇ
ਹੂੰ ਠੀਕ ਆ ਬਾਈ। ਅੱਛਾ ਫਿਰ ਐਤਕੀ ਉੱਧਰ ਜਾਣ ਕਰਕੇ ਕੋਈ ਮੈਂ ਤਾਂ ਤਿਆਰ ਨਹੀਂ ਹੋਈ ਹਨਾ ਮੇਲੇ ਵਾਸਤੇ?
ਮੇਲੇ ਵਾਸਤੇ ਨਹੀਂ।
ਹਾਂ ਠੀਕ ਹੈ ਬਾਈ। ਫਿਰ ਐ ਨਾ ਫਿਰ ਪਸ਼ੂ ਸਾਂਭਣਾ ਜਿੰਨਾ ਚਿਰ ਆਪ ਕੋਲੇ ਨਹੀਂ ਹਨਾ ਬਾਈ, ਦੇਖ ਰੇਖ ਨਹੀਂ ਹੁੰਦੀ ਬਾਈ।
ਹਾਂ,
ਬਾਈ ਸੁਖਮੰਦਰ ਫਿਰ ਬੱਚਾ ਕੱਟਾ ਇਹਦੇ ਮਗਰ ਬਾਈ?
ਇਹਦੇ ਮਗਰ ਕੱਟਾ ਜੀ।
ਕੱਟਾ ਆ ਗਿਆ ਇਹਦੇ ਮਗਰ ਯਾਰ।
ਹਾਂਜੀ,
ਅੱਛਾ ਸੁਖਮੰਦਰ ਬਾਈ, ਫਿਰ ਇਹ ਆਪਾਂ ਮੈਂ ਆ ਜਿਹੜੀ ਕਿੰਨਾ ਦੁੱਧ ਚਵਾ ਦੇ ਗਿਆ ਮਗਰ ਇਹਦੇ ਬੱਚਾ ਆ ਗਿਆ ਵੀਰੇ? ਤੇ
ਦੇਖੋ ਜੀ, ਅੱਜ ਇਹਦੇ ਥੱਲੇ ਗਿਆਰਾਂ ਕਿੱਲੋ ਦੁੱਧ ਹੈ, ਠੀਕ ਹੈ, ਤੇ ਆਪਾਂ ਨਹੀਂ ਕਹਿੰਦੇ ਵੀ ਇਹਨੇ ਸੋਲਾਂ ਦੇਣਾ ਕਿ ਇਹਨੇ ਅਠਾਰਾਂ ਦੇਣਾ ਕਿ ਇਹਨੇ ਵੀਹ ਦੇਣਾ।
ਜੀ ਜੀ ਜੀ।
ਜਿਹੜੀ ਮੈਂ ਦੀ ਬਾਡੀ ਹੈ, ਮੈਂ ਪੰਦਰਾਂ ਸੋਲਾਂ ਕਿੱਲੋ ਵਾਲੀ ਤਾਂ ਹੈਗੀ ਹੈਗੀ ਹੈ।
ਹੈਗੀ ਹੈਗੀ, ਸਹੀ ਹੈ ਜੀ, ਉਹ ਤਾਂ ਦੇਖਣ ਯੋਗ ਚੀਜ਼ ਆ।
ਹਾਂ, ਬਹੁਤ ਐਵੇਂ ਆਪਾਂ ਕਹੀ ਜਾਈਏ ਵੀ ਇੰਨਾ ਦੇਊਗੀ।
ਹੂੰ ਜੀ ਜੀ ਜੀ।
ਅੱਜ ਗਿਆਰਾਂ ਬਾਰਾਂ ਕਿੱਲੋ ਦੁੱਧ ਜਿਹੜਾ ਬੰਦਾ ਮਰਜ਼ੀ ਚੋ ਕੇ ਲੈ ਜਾਏ,
ਅੱਛਾ ਇਹਦਾ ਕੀ ਰੇਟ ਰਹੂਗਾ ਜੀ?
ਰੇਟ ਫੋਨ 'ਤੇ ਹੀ ਕਰਾਂਗੇ।
ਠੀਕ ਆ ਜੀ।
ਹਾਂਜੀ,
ਅੱਛਾ ਇੱਕ ਝੋਟੀ ਆਪਣੇ ਕੋਲੇ ਹੋਰ ਖੜੀ ਪਰਾਂ ਪਹਿਲਣ ਜੀ।
ਅੱਛਾ, ਇੱਕ ਝੋਟੀ ਇਹ ਆ ਜੀ ਹਨਾ, ਇਹ ਵੀ ਫਿਰ ਅੱਜ ਹੀ ਆਈ ਬਾਈ?
ਇਹ ਆਈ ਤਾਂ ਹੈਗੀ ਕੱਲ੍ਹ ਦੀ, ਇਹ ਇਹਦੇ ਨਾਲ ਦੀ ਤਾਂ ਉੱਠ ਗਈ।
ਜੀ ਜੀ
ਇਹਨੇ ਸਿੰਗ 'ਚ ਪਾ ਕੇ ਪੰਜਾਂ ਛੇਆਂ ਦਿਨਾਂ ਦੀ ਸੂਈ ਹੈ, ਮੈਲੇ ਨਹੀਂ ਅਜੇ ਲੱਗੀ, ਤੇ ਪਹਿਲਣ ਚਾਰ ਕੁ ਦੰਦ ਆ ਮੈਨੂੰ ਲੱਗਦਾ, ਤੇ ਇਹਨੇ ਬੱਚਾ ਮਾਰਤਾ ਆਪਦਾ, ਆਪਦਾ ਬੱਚਾ ਇੱਕ ਦੀ ਸਿੰਗ ਸੁੰਗ 'ਚ ਪੈ ਗਿਆ, ਜਦੋਂ ਲਾਹੁਣ ਲੱਗੇ ਉਦੋਂ ਪਤਾ ਲੱਗਾ।
ਠੀਕ ਹੈ ਜੀ, ਪਹਿਲਾਂ ਨਹੀਂ ਹੈ ਜੀ। ਠੀਕ ਹੈ ਜੀ। ਅੱਛਾ, ਆਪਦਾ ਬੱਚਾ ਮਾਰਤਾ। ਅੱਛਾ ਅੱਛਾ ਜੀ। ਅੱਛਾ, ਇਹ ਫਿਰ ਬੱਚਾ ਮਾਰਤਾ ਇਹਨੇ ਹੈ।
ਹਾਂ, ਇਹਨੇ ਇਸੇ ਨੇ ਹੀ ਆਪਦੇ ਸਿੰਗ 'ਚ ਪਾ ਲਿਆ, ਜਦੋਂ ਲਾਹੁਣ ਲੱਗੇ ਤੇ ਇਹਦਾ ਬੱਚਾ ਖਤਮ ਸੀ।
ਅੱਛਾ ਅੱਛਾ, ਠੀਕ ਹੈ ਜੀ। ਇਹ ਕਿੰਨੇ ਕੁ ਦਿਨਾਂ ਦੀ ਸੂਈ ਦੱਸਿਆ ਸੀਗਾ ਜੀ?
ਇਹ ਛੇ ਸੱਤ ਦਿਨ ਮਸਾਂ ਹੀ ਹੋਏ।
ਛੇ ਸੱਤ ਦਿਨ ਮਸਾਂ ਹੀ ਹੋਏ।
ਹਾਂਜੀ,
ਕਿੰਨੇ ਦੁੱਧ ਤੇ ਚੱਲਦੀ ਆ ਹੁਣ ਇਸ ਟਾਈਮ ਮਹਾਰਾਜ ਜੀ?
ਉੱਥੇ ਅੱਠ ਕਿਲੋ ਸੀ।
ਅੱਠ ਅੱਠ ਕਿਲੋ ਜੀ।
ਹਾਂ, ਮਿਲਦੀ ਤੇ ਮੈਂ ਨਾ ਵੀ ਚਾਲੀ ਸਾਲ ਦਾ ਰਿਕਾਰਡ ਪੈਦਾ ਕਰਤਾ ਇਹਨੇ।
ਮਿਲਦੀ ਮੁਲਦੀ ਹੁਣ ਕਿਵੇਂ ਆ ਫਿਰ ਤੁਹਾਡੇ ਕੋਲ? ਅੱਛਾ ਜੀ, ਜਿਵੇਂ ਪਹਿਲਾਂ ਝੋਟੀ ਨਹੀਂ ਖਰਾਬ ਕੀਤਾ ਹੈ।
ਹਾਂ, ਤੇ ਹੁਣ ਵੇਖੋ ਵੀ ਮੈਂ ਨਾ ਪੂਰਾ ਵੀ ਨਹੀਂ ਕੀਤਾ ਜੀ,
ਠੀਕ ਆ ਬਾਈ। ਆ ਡਰਦੀ ਡਰਦੀ ਵੀ ਨਹੀਂ ਵਿਚਾਰੀ ਨੂੰ ਪਤਾ ਹੀ ਕੋਈ ਨਹੀਂ ਹਨਾ।
ਨਾ ਨਾ
ਹੂੰ।
ਜਾਣੀ ਜਿਹੜੀਆਂ ਪਹਿਲਾਂ ਪਹਿਲਾਂ ਨਾ ਝੋਟੀਆਂ ਦੇਖੋ ਕਿੰਨਾ ਕੀ ਕੁਛ ਕਰਦੀਆਂ।
ਅੱਛਾ, ਆਪਾਂ ਮੈਂ ਬੱਚੇ ਦੇ ਨਾਲ ਨਹੀਂ ਟਿਕਦੀਆਂ ਜੀ, ਮਹੀਨਾ ਮਹੀਨਾ ਦਾ ਵੀਹ ਵੀਹ ਦਿਨ ਹਨਾ।
ਹਾਂ ਬਿਲਕੁਲ।
ਹੂੰ, ਫਿਰ ਨਸਲ ਤੇ ਰਵਾ ਤਾਂ ਉਹੀ ਹੈ ਨਾ ਲਾਈਨ।
ਹਾਂ,
ਇਹਦਾ ਕੀ ਰੇਟ ਰਹੂਗਾ ਜੀ?
ਇਹਦਾ ਲੱਖ ਰੁਪਈਏ
ਲੱਖ ਰੁਪਏ ਮਾਨਤਨ ਵਿੱਚੋਂ।
ਬਿਲਕੁਲ ਖੁੱਲ੍ਹਾ ਡੁੱਲਾ।
ਠੀਕ ਆ ਜੀ। ਤੋਰ ਦਿਆਂਗੇ ਮਾੜਾ ਜਿਹਾ, ਕਢਾ ਦਈਏ ਗੇੜਾ ਜੀ, ਕਢਾ ਦਿਓ।
ਹਾਂ, ਕਢਾ ਮੈਂ ਹੀ ਕਢਾ।
ਲੈ ਬਾਈ, ਆ ਵੀ ਝੋਟੀ ਤੋਰ ਕੇ ਤੁਹਾਨੂੰ ਦਿਖਾਈ ਦਿੰਨੇ ਆ ਵੀਰੇ, ਦੇਖੋ ਜੀ। ਲਓ ਜੀ, ਠੀਕ ਹੈ ਜੀ, ਮੋੜ ਲਿਓ। ਹੂੰ, ਦੇਖ ਸਕਦੇ ਆ ਵੀਰੇ ਜਿਹੜੀ ਕੁਆਲਿਟੀ ਹੈ, ਸ਼ਾਮ ਦੇ ਅੱਠ ਸਾਢੇ ਅੱਠ ਵਜੇ ਦੀ ਤੁਹਾਨੂੰ ਅੱਜ ਨਜ਼ਰ ਆਊਗੀ। ਸ਼ਾਮ ਦੇ ਟਾਈਮ ਵੀਡੀਓ ਕਵਰ ਕੀਤੀ ਪਈ ਹੈ। ਬਾਕੀ ਕਮੈਂਟਾਂ 'ਚ ਦੱਸਿਓ ਵੀ ਤੁਹਾਨੂੰ ਕਿਤੇ ਲੋਹ ਤਾਂ ਨਹੀਂ ਦਿਖਾਈ ਗਈ, ਇਹ ਸਾਨੂੰ ਜ਼ਰੂਰ ਦੱਸਿਆ ਜੇ। ਹਾਂ ਲਓ ਵੀ ਠੀਕ ਹੈ ਬਈ। ਅੱਛਾ ਸੁਖਮੰਦਰ ਬਾਈ, ਵੇਖ ਲਈਏ ਧਾਰਾ ਮਾਰ ਕੇ।
ਹਾਂ, ਵੇਖ ਬਹਿ ਜਾਂਦੇ।
ਹਾਂ, ਕੱਦ ਦੇ ਵਿੱਚ ਤਾਂ ਮਤਲਬ ਦਰਮਿਆਨੀ ਕਹਿ ਸਕਦੇ ਆਪਾਂ ਇਹਨੂੰ ਹਨਾ ਜੀ, ਵੀ ਝੋਟੀਆਂ ਦੇ ਹਿਸਾਬ ਨਾਲ ਠੀਕ ਆ।
ਹਾਂ, ਕੱਦ 'ਚ ਉਮਰ ਵੀ ਉਮਰ ਦੇ ਹਿਸਾਬ ਨਾਲ ਵੀ ਠੀਕ ਹੈ।
ਹਾਂ ਜੀ ਹਾਂ। ਲੈ ਬਾਈ, ਲੈ ਵੀ ਕਰਮ ਵਾਲੀ ਨੇ ਐਂ ਹੀ ਬਾਈਆਂ ਦਾ ਵੀ ਇਹ ਹਾਲ ਵੀਰੇ ਤੁਹਾਨੂੰ ਚੋ ਕੇ ਵਿਖਾ ਦਿੱਤੀ ਆ ਤਾਂ ਬਾਈ। ਠੀਕ ਆ, ਧਾਰ ਦੀ ਸ਼ੌਕੀਨ ਆ ਹਨਾ ਬਾਈ, ਜਿਹੜੀ ਝੋਟੀ ਧਾਰ ਲੈਂਦੀ ਉਹਨੇ ਦੁੱਧ ਤੇ ਆਉਣਾ ਹੀ ਆਉਣਾ ਬਾਈ।
ਹਾਂ ਬਾਈ, ਮੈਂ ਨਾ ਵੀ ਹਾਂ ਆਪ ਥੱਲੇ ਮਾਰ ਹਨ,
ਹੂੰ, ਲਓ ਬਾਈ, ਠੀਕ ਆ, ਆ ਲਓ ਬਾਈ।
ਥੱਲੇ ਪਤਾ ਲੱਗੇ।
ਲੈ ਬਾਈ, ਵਾਕਈ ਯਾਰ ਸੀਲ ਸੂਲ ਬਹੁਤ ਆ ਹਨਾ, ਚੋਣ ਚਾਣੀ ਬਹੁਤ ਚੰਗਾ ਯਾਰ। ਦੂਜਿਆਂ ਦੇ ਹੀ ਮਾਰ ਦੋ ਜੀ। ਹਾਂ ਲਓ ਬਾਈ। ਹੂੰ, ਬਸ ਠੀਕ ਆ ਬਾਈ। ਆਹ ਤਾਂ ਹੋਈ ਨਾ ਗੱਲ ਯਾਰ, ਦੁੱਧ ਪੰਜ ਕਿੱਲੋ ਘੱਟ ਹੀ ਦਈ ਜਾਵੇ, ਪਰ ਇਹ ਤਾਂ ਨਹੀਂ ਹੈਗਾ ਵੀ ਬਾਲਟੀ ਲੈ ਕੇ ਆ ਕੇ ਤੇ ਖਾਲੀ ਖਾਲੀ ਮੋੜ ਦੇ।
ਆ ਲੈ, ਮੈਂ ਨਾ ਵੀ ਜਿਵੇਂ ਕੱਲ੍ਹ ਬੱਚਾ ਮਰਿਆ, ਅੱਜ ਇਹਨੂੰ ਕੋਈ ਨਹੀਂ, ਕੋਈ ਟੀਕਾ ਨਹੀਂ, ਕੋਈ ਟੱਲਾ ਨਹੀਂ, ਕੋਈ ਕੁਛ ਨਹੀਂ, ਦਸ ਕਿਲੋ ਦੁੱਧ ਆ ਜਾਣਾ ਬਾਈ ਇਹਨੇ।
ਹਾਂ ਹਾਂ, ਆ ਜਾਣਾ ਬਾਈ, ਆ ਜਾਣਾ ਸਹੀ।
ਹਾਂ, ਮੈਂ ਨਾ ਚੋਣ ਆਪਾਂ ਮੈਂ ਨਾ ਵੀ ਇੰਨਾ ਟਾਈਮ ਹੋ ਗਿਆ, ਪਹਿਲਾਂ ਝੋਟੀ ਤੋਂ ਤਾਂ ਮੈਂ ਲੈਂਦਾ ਹੀ ਨਹੀਂ, ਪਰ ਮੈਨੂੰ ਉੱਥੇ ਚੰਗੀ ਵੇਖ ਕੇ ਨਹੀਂ ਕੁਛ ਨਹੀਂ ਆਂਦੀ, ਕੁਛ ਨਹੀਂ ਆਂਦੀ ਜਮਾਂ।
ਚੋਣ ਚਾਣ ਬਾਹਲਾ ਚੰਗਾ, ਖਰੀ ਬਹੁਤ ਆ। ਹੂੰ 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 ਲੈ ਆ ਦੀਪ ਹੀ ਮਾਰੀ ਜਾਂਦਾ ਧਾਰਾ ਆਪਣਾ ਬਾਈ। ਲੈ ਹਾਂ ਤਾਂ ਯਾਰ ਠੀਕ ਹੈ, ਫਰਿੱਜ ਹੀ ਆ ਹਨਾ।
ਹਾਂ
ਹਾਂ ਅੱਛਾ, ਇਹ ਲੱਖ ਰੁਪਏ ਚ ਮਾਨਤਨ ਖੁੱਲ੍ਹਾ ਡੁੱਲਾ ਕਰਦੀ ਫਿਰ ਪਹਿਲੀ ਵੀਡੀਓ ਆ।
ਹਾਂਜੀ, ਕੋਈ ਗੱਲ ਕੋਈ ਗੱਲ।
ਅੱਛਾ, ਇੱਕ ਗੱਲ ਬਾਈ ਸੁਖਵਿੰਦਰ ਹੋਰ ਆ ਵੀ ਬਾਈ ਆਪਾਂ ਹੜ੍ਹ ਪੀੜਤ ਤੋਂ ਵੀ ਤੈਨੂੰ ਪਤਾ ਪਿੱਛੇ ਬਹੁਤ ਨੁਕਸਾਨ ਹੋਇਆ ਭਰਾਵਾਂ ਆਪਣਾ ਦਾ, ਹਨਾ ਜੀ, ਕਿਉਂਕਿ ਘਰ ਖਤਮ ਹੋ ਗਏ, ਰੁੜ ਗਏ, ਪੈਲੀਆਂ ਰੁੜ ਗਈਆਂ, ਝੋਨਾ।
ਬਿਲਕੁਲ ਬਿਲਕੁਲ ਜੀ, ਬਹੁਤ ਵੱਡੇ ਵੱਡੇ ਨੁਕਸਾਨ ਹੋਏ।
ਹਾਂ, ਜੇ ਕੋਈ ਭਰਾ ਉੱਧਰ ਦਾ ਆਪਾਂ ਨੂੰ ਦਾਨ ਕਰਨ ਦੇ ਲਈ ਆਪਾਂ ਨੂੰ ਬੇਨਤੀ ਕਰਦਾ ਵੀ ਮੈਂ ਮਈਆਂ ਲੈ ਕੇ ਦੇ ਪੰਜ ਸੱਤ ਦਸ ਮੈਂ ਦਾਨ ਕਰਨੀ ਆ, ਤੇ ਆਪਾਂ ਨਫਾ ਨੁਫਾ ਫਿਰ ਛੱਡ ਕੇ ਕਰਦੇ।
ਮੈਂ ਬਿਲਕੁਲ ਲੱਗੇ ਮੁੱਲ 'ਚ ਵੀਹ ਮਾਨ ਤਾਨ ਕਰੂੰਗਾ, ਭਲਾ ਕੋਈ ਪਸ਼ੂ ਵੀਹ ਹਜ਼ਾਰ ਨਫਾ ਦੇਣ ਵਾਲਾ ਹੋਵੇ, ਜਿੱਥੇ ਨੁਕਸਾਨ ਹੋਇਆ ਵੈ ਉਹ ਬੰਦਾ ਆ ਕੇ ਕਹਿ ਦੇ ਵੀ ਮੇਰਾ ਉਸ ਇਲਾਕੇ 'ਚ ਨੁਕਸਾਨ ਹੋਇਆ, ਅਤੇ ਮੈਂ ਲੱਗੇ ਰੇਟ ਦੇ ਵਿੱਚ ਉਸ ਬੰਦੇ ਨੂੰ ਮੱਝ ਦੇ ਦੂੰ।
ਹਾਂ, ਬਸ ਠੀਕ ਹੈ ਜੀ। ਜੀ ਜੀ ਜੀ, ਬਸ ਠੀਕ ਹੈ ਜੀ। ਲੈ ਬਈ, ਤੇ ਬਾਈ ਇਹ ਸੀਗੀਆਂ ਅੱਜ ਦੀਆਂ ਗੱਲਾਂ ਦੇ ਵਿੱਚ ਬਾਤਾਂ।
ਹਾਂ,
ਬਾਈ ਦਾ ਧੰਨਵਾਦ, ਲੰਮੇ ਸਮੇਂ ਬਾਅਦ ਤੁਹਾਡੇ ਹਾਜ਼ਰ ਕੀਤਾ। ਵੀਡੀਓ ਸ਼ੇਅਰ ਕਰਕੇ ਜਰੂਰ ਦੱਸਿਓ। ਫਿਰ ਵੀ ਇੱਕ ਬੇਨਤੀ ਹੈ ਵੀਰੇ ਸਾਡੇ ਵੱਲੋਂ, ਇਹ ਭਰਾਵਾਂ ਦੇ ਵੱਲੋਂ ਵੀ, ਬਾਈ ਦੇ ਵੱਲੋਂ ਵੀ, ਬਈ ਤਸੱਲੀ ਤੇ ਇੱਕ ਪੱਖ ਤੋਂ ਤੁਸੀਂ ਆਪ ਕਰਿਓ। ਮਹਾਰਾਜ ਜੀ ਜਿਉਂਦੇ ਰਹੋ, ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ, ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।